Bhagwant Maan ਮੁੱਕਰ ਗਏ ਨੇ, Bhagwant Maan ਕੋਰੀ ਨਾਂਹ ਕਰ ਗਏ ਨੇ। ਕਿੱਥੋਂ ਮੁੱਕਰ ਗਏ ਤੇ ਕਿੱਥੋਂ ਕੋਰੀ ਨਾਂਹ ਕਰ ਗਏ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਅੱਜ Bhagwant Maan ਆਪਣੀ ਚੋਣ ਮੁਹਿੰਮ ਦਾ ਆਗਾਜ਼ ਜਿਹੜਾ ਗੁਰਦਾਸਪੁਰ ਰੈਲੀ ਕਰਕੇ ਕਰਨਗੇ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਜਾਣਗੇ, ਜਿੱਥੇ ਉਹ ਰੋਡ ਸ਼ੋਅ ਕਰਨਗੇ। ਪਰ ਉਸ ਤੋਂ ਪਹਿਲਾਂ ਬਹੁਤ ਵੱਡਾ ਝਟਕਾ Aam Aadmi Party ਨੂੰ ਲੱਗਿਆ ਕਿ ਕਈ ਦਰਜਨਾਂ ਪਿੰਡਾਂ ਦੇ ਵੱਲੋਂ ਇਹ ਮੁਕੰਮਲ ਤੌਰ ਤੇ Aam Aadmi Party ਦਾ ਤੇ ਭਾਜਪਾ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ। ਉਹ ਕਹਿੰਦੇ ਕਿ ਨਾ ਅਸੀਂ ਇਹਨਾਂ ਨੂੰ ਵੋਟਾਂ ਪਾਉਣੀਆਂ ਤੇ ਨਾ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਪਿੰਡਾਂ 'ਚ ਵੜਨ ਦੇਣਾ। ਜਿਹੜੀ Aam Aadmi Party ਨੂੰ 2.25 ਸਾਲ ਪਹਿਲਾਂ ਲੋਕ ਅੱਖਾਂ ਵਿਛਾ ਕੇ ਪਿੰਡਾਂ ਦੇ ਵਿੱਚ ਇੰਤਜ਼ਾਰ ਕਰਦੇ ਸੀ ਆਉਣ ਦਾ, ਹੁਣ ਉਸ Aam Aadmi Party ਦਾ ਇਸ ਵੱਡੇ ਪੱਧਰ ਤੇ ਵਿਰੋਧ ਕਿਉਂ, ਐਡੀ ਜਲਦੀ ਵਿਰੋਧ ਕਿਉਂ? ਭਾਜਪਾ ਦਾ ਤਾਂ ਵਿਰੋਧ ਸਮਝ ਚ ਆਉਂਦਾ ਹੈ, Aam Aadmi Party ਦਾ ਕਿਉਂ? ਇਸ ਵਿਰੋਧ ਦੇ ਵਿੱਚੋਂ Aam Aadmi Party ਨਿਕਲੂ ਕਿਵੇਂ? Bhagwant Maan ਦਾ 13-0 ਦਾ ਸੁਪਨਾ ਜਿਹੜਾ ਉਹ ਪੂਰਾ ਹੋਊਗਾ ਕਿਵੇਂ? ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Bhagwant Maan ਜਦੋਂ ਅੰਮ੍ਰਿਤਸਰ ਦੇ ਵਿੱਚ ਜਾਣਗੇ ਤਾਂ ਉੱਥੇ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਦਾ ਜਵਾਬ ਦੇ ਸਕਣਗੇ? ਇਹ ਤੇ ਵੀ ਅਹਿਮ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕਾਂਗਰਸ ਦੇ ਵਿੱਚ ਵੀ ਬਹੁਤ ਵੱਡੀ ਬਗਾਵਤ ਜਿਹੜੀ ਉੱਠੀ ਹੋਈ ਹੈ। ਹਾਲਾਂਕਿ ਉਸ ਬਗਾਵਤ ਨੂੰ ਥੰਮਣ ਦੇ ਲਈ ਕੱਲ ਉਹਨਾਂ ਨੇ ਆਪਣੇ ਮੌਜੂਦਾ ਐਮਐਲਏ ਜਿਹੜੇ ਵਿਕਰਮ ਚੌਧਰੀ ਨੇ ਉਹਨਾਂ ਦੇ ਉੱਪਰ ਐਕਸ਼ਨ ਕੀਤਾ, ਉਹਨਾਂ ਨੂੰ ਸਸਪੈਂਡ ਕੀਤਾ ਹੈ ਤੇ ਬਾਗੀਆਂ ਨੂੰ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਕਿ ਇਸ ਸੰਦੇਸ਼ ਦੇ ਨਾਲ ਕਾਂਗਰਸ ਦੇ ਵਿੱਚ ਬਗਾਵਤ ਥੰਮੀ ਜਾਏਗੀ ਜਾਂ ਇਹਦੇ ਨਾਲ ਹੋਰ ਵੀ ਬਗਾਵਤ ਜਿਹੜੀ ਆ ਉਹ ਭਖੇਗੀ? ਇਸ ਤੇ ਅਹਿਮ ਜਿਹੜੀ ਆ ਗੱਲਬਾਤ ਕਰਾਂਗੇ। ਕਾਂਗਰਸ ਦੀ ਹੁਣ ਮੌਜੂਦਾ ਪੋਜੀਸ਼ਨ ਕੀ ਹੈ, ਕਾਂਗਰਸ ਦੇ ਵਿੱਚ ਬਗਾਵਤ ਜਿਹੜੀ ਉੱਠੀ ਆ ਉਹਦੇ ਵਿੱਚੋਂ ਕਿਵੇਂ ਬਾਹਰ ਨਿਕਲ ਸਕੇਗੀ, ਸਾਰੀਆਂ ਖਬਰਾਂ ਤੇ ਵਿਸਥਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਜਿਹੜੀ ਹੈ ਨਾ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਕਾਂਗਰਸ ਦੇ ਵਿੱਚ ਜਿਹੜੀ ਉੱਠੀ ਹੋਈ ਬਗਾਵਤ ਹੈ, ਉਸ ਬਗਾਵਤ ਨੂੰ ਥੰਮਣ ਦੇ ਲਈ ਕਾਂਗਰਸ ਜਿਹੜੀ ਹੈ ਪਿਛਲੇ ਲੰਬੇ ਸਮੇਂ ਤੋਂ ਹੀ ਯਤਨਸ਼ੀਲ ਹੈ, ਪਰ ਉਹਨਾਂ ਦੇ ਯਤਨ ਜਿਹੜੇ ਉਹ ਸਿਰੇ ਚੜ੍ਹ ਨਹੀਂ ਰਹੇ। ਹੁਣ ਫੇਰ ਉਸੇ ਤਰੀਕੇ ਦੀ ਸਥਿਤੀ ਹੈ ਔਰ ਬਗਾਵਤ ਜਿਹੜੀ ਆ ਉੱਠੀ ਹੋਈ ਹੈ ਔਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਬਗਾਵਤ ਵਿਕਰਮ ਚੌਧਰੀ ਨੇ ਕੀਤੀ ਹੈ ਔਰ ਉਹਨਾਂ ਨੂੰ ਸਸਪੈਂਡ ਜ਼ਰੂਰ ਕਰ ਦਿੱਤਾ ਹੈ ਕਾਂਗਰਸ ਪਾਰਟੀ ਨੇ। ਤਾਂ ਕੀ ਇਸ ਦੇ ਨਾਲ ਬਗਾਵਤ ਜਿਹੜੀ ਆ ਉਹ ਥੰਮੀ ਜਾਏਗੀ? ਉਧਰ ਵਿਕਰਮ ਚੌਧਰੀ ਕਹਿ ਰਹੇ ਆ, ਸਸਪੈਂਡ ਕੀਤੇ ਗਏ mla Vikram Chaudhary ਇਹ ਗੱਲ ਕਹਿ ਰਹੇ ਆ ਕਿ ਮੇਰੇ ਤੇ ਤਾਂ ਤੁਸੀਂ ਐਕਸ਼ਨ ਕਰਤਾ, ਮੈਂ ਤਾਂ ਟਿਕਟ ਦੀ ਮੰਗ ਕਰ ਰਿਹਾ। ਜਿਹੜੇ ਰਾਣੇ ਗੁਰਜੀਤ ਨੇ ਆਪਣੇ ਬੇਟੇ ਨੂੰ ਕਾਂਗਰਸ ਦੇ ਕੈਂਡੀਡੇਟ ਖਿਲਾਫ ਲੜਾਇਆ ਤੇ ਉਸ ਨੂੰ ਹਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ? ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਚਲਿਆ ਗਿਆ ਭਾਜਪਾ ਦੇ ਵਿੱਚ, ਉਹਦੇ ਤੇ ਕਾਰਵਾਈ ਕਿਉਂ ਨਹੀਂ? ਚਰਨਜੀਤ ਸਿੰਘ ਚੰਨੀ ਨੇ ਆਪਣਾ ਭਰਾ ਜਿਹੜਾ ਕਾਂਗਰਸ ਦੇ ਮੌਜੂਦਾ ਕੈਂਡੀਡੇਟ ਖਿਲਾਫ ਲੜਾਇਆ ਮੁੱਖ ਮੰਤਰੀ ਹੁੰਦਿਆਂ, ਉਹਦੇ ਤੇ ਕਾਰਵਾਈ ਜਿਹੜੀ ਉਹ ਕਿਉਂ ਨਹੀਂ ਹੋਈ? ਉਹ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਜਵਾਬ ਦੇਣ ਕਿ ਭਾਈ ਜਿਹੜਾ ਹੈਗਾ ਉਹ ਬੀਬੀ ਮਹਿਲਾ ਆਈਏਐਸ ਅਧਿਕਾਰੀ ਦੇ ਨਾਲ ਉਹਨੇ ਬਦਸਲੂਕੀ ਕੀਤੀ ਜਾਂ ਨਹੀਂ ਕੀਤੀ, ਬਾਅਦ ਦੇ ਵਿੱਚ ਮੁਆਫੀ ਮੰਗੀ ਜਾਂ ਨਾ ਮੰਗੀ। ਇੱਕ ਪੱਤਰਕਾਰ, ਮਹਿਲਾ ਪੱਤਰਕਾਰ ਦੇ ਨਾਲ ਵੀ ਛੇੜਖਾਨੀ ਦਾ ਮਾਮਲਾ ਸਾਹਮਣੇ ਆਇਆ ਸੀ। ਇੱਕ ਹੁਣ ਵੀਡੀਓ, ਗੁਪਤ ਵੀਡੀਓ ਦੇ ਵੀ ਚਰਚੇ ਜਿਹੜੇ ਬੜੇ ਚੱਲ ਰਹੇ ਆ। ਅਨਿਕ ਸਾਹਿਬ, ਕਿਵੇਂ ਦੇਖਦੇ ਹੋ ਇਹ ਸਥਿਤੀਆਂ ਕਾਂਗਰਸ ਦੇ ਵਾਸਤੇ ਭਿਆਨਕ ਨੇ? ਔਰ ਉਹਨੇ ਜਿਹੜੀ ਗੱਲ ਕੀਤੀ ਹੈ ਕਿ ਰਾਣੇ ਗੁਰਜੀਤ ਤੇ ਕਾਰਵਾਈ ਕਿਉਂ ਨਹੀਂ, ਚਰਨਜੀਤ ਚੰਨੀ ਤੇ ਕਾਰਵਾਈ ਕਿਉਂ ਨਹੀਂ, ਇਹਨਾਂ ਨੇ ਤਾਂ ਖੁੱਲੇ ਤੌਰ ਤੇ ਆਪਣੇ ਬੇਟੇ ਤੇ ਆਪਣੇ ਭਰਾ ਹੀ ਜਿਹੜੇ ਆ ਉਮੀਦਵਾਰਾਂ ਦੇ ਖਿਲਾਫ ਖਿਲਾਰਤੇ ਸੀ, ਇਹਨਾਂ ਨੂੰ ਤੁਸੀਂ ਰਿਵਾਰਡ ਦੇ ਰਹੇ ਹੋ। ਰਾਣੇ ਗੁਰਜੀਤ ਜਾਂ ਉਹਦੇ ਬੇਟੇ ਨੂੰ ਵੀ ਟਿਕਟ ਦੇ ਸਕਦੇ ਹੋ, ਚੰਨੀ ਨੂੰ ਵੀ ਟਿਕਟ ਦੇਤੀ ਹੈ, ਤੇ ਅਸੀਂ ਆਪਣੇ ਜਿਹੜੇ ਖੜੇ ਆ ਤੇ ਆਪਣੇ ਪਰਿਵਾਰ ਲਈ ਟਿਕਟ ਦੀ ਮੰਗ ਕਰਦੇ ਆ ਤੇ ਸਾਡੇ ਤੇ ਕਾਰਵਾਈ।
ਸੁਖਵਿੰਦਰ ਜੀ, ਕਾਂਗਰਸ ਵੱਲੋਂ ਕੱਲ ਜਿਸ ਤਰੀਕੇ ਨਾਲ ਵਿਕਰਮ ਚੌਧਰੀ ਦੇ ਖਿਲਾਫ ਕਾਰਵਾਈ ਕੀਤੀ ਗਈ ਔਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸਾਰੇ ਅਹੁਦਿਆਂ ਤੋਂ, ਇਸ ਦੇ ਨਾਲ ਕਾਂਗਰਸ ਪਾਰਟੀ ਨੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਵੇਗੀ। ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ। ਪਰ ਜਦੋਂ ਕਿ ਵੇਖਿਆ ਜਾਵੇ ਤਾਂ ਕਾਂਗਰਸ ਪਾਰਟੀ ਦੇ ਵਿੱਚ ਅਜਿਹੀ ਅਨੁਸ਼ਾਸਨਹੀਨਤਾ ਅੱਜ ਹੀ ਨਹੀਂ ਹੋ ਰਹੀ, ਬਲਕਿ ਬੀਤੇ ਲੰਮੇ ਸਮੇਂ ਤੋਂ ਹੋ ਰਹੀ ਆ, ਜਦੋਂ ਦੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹਾਰੀ ਹੈ, ਜਦੋਂ ਦੀ Aam Aadmi Party ਦੀ ਸਰਕਾਰ ਬਣਦੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਕਿੰਨੀ ਅੰਦਰੂਨੀ ਧੜੇਬਾਜ਼ੀ ਜ਼ੋਰਾਂ ਤੇ ਹੈ, ਕਿੰਨੇ ਵੱਖ-ਵੱਖ ਗੁੱਟ ਨੇ ਜਿਹੜੇ ਆਪੋ ਆਪਣਾ ਰਾਗ ਤੇ ਆਪੋ ਆਪਣੀ ਡਫਲੀ ਵਜਾ ਰਹੇ ਆ। ਪਰ ਅੱਜ ਤੱਕ ਕਦੇ ਵੀ ਕਾਂਗਰਸ ਪਾਰਟੀ ਨੇ ਉਸ ਅਨੁਸ਼ਾਸਨਹੀਨਤਾ ਨੂੰ ਕਦੇ ਵੀ ਗੰਭੀਰਤਾ ਨਾਲ ਨਹੀਂ ਲਿਆ। ਹਾਂ, ਉਦੋਂ ਜ਼ਰੂਰ ਲਿਆ ਜਦੋਂ ਨਵਜੋਤ ਸਿੱਧੂ ਨੇ ਕੁਝ ਰੈਲੀਆਂ ਕੀਤੀਆਂ। ਨਵਜੋਤ ਸਿੱਧੂ ਦੇ ਖਿਲਾਫ ਤਾਂ ਕੋਈ ਕਾਰਵਾਈ ਉਹਨਾਂ ਨੇ ਕੀਤੀ ਨਹੀਂ, ਪਰ ਉਹਨਾਂ ਦੇ ਕੁਝ ਹਮਾਇਤੀ ਜਿਹੜੇ ਸੀ ਉਹਨਾਂ ਨੂੰ ਪਾਰਟੀ ਪ੍ਰਧਾਨ ਤੇ ਕਹਿਣ ਤੇ ਪਾਰਟੀ ਤੋਂ ਬਾਹਰ ਦਾ ਰਸਤਾ ਜਿਹੜਾ ਵਿਖਾ ਦਿੱਤਾ ਗਿਆ। ਇਹੋ ਜਿਹਾ ਹੀ ਇੱਕ ਮੁੱਦਾ ਉਦੋਂ ਵੀ ਕਾਂਗਰਸ ਪਾਰਟੀ ਨੇ ਆਪਣੇ ਵਿਧਾਇਕ ਸੁਨੀਲ ਜਾਖੜ ਦੇ ਜਿਹੜੇ ਭਤੀਜੇ ਨੇ ਸੁਨੀਲ ਜਾਖੜ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਉਸ ਸੰਦਰਭ 'ਚ ਵੀ ਕੀਤਾ ਸੀ ਕਿ ਉਹਨਾਂ ਨੂੰ ਵੀ ਸਸਪੈਂਡ ਜਿਹੜਾ ਇੱਕ ਕਿਸਮ ਦਾ ਪਾਰਟੀ ਚੋਂ ਕਰ ਦਿੱਤਾ। ਇਹ ਦੂਜੇ ਵਿਧਾਇਕ ਨੇ। ਹੁਣ ਕਾਂਗਰਸ ਪਾਰਟੀ ਦੀ ਇਹ ਜਿਹੜੀ ਨੀਤੀ ਆ ਕਿ ਪਾਰਟੀ ਦੇ ਵਿੱਚੋਂ ਅਨੁਸ਼ਾਸਨਹੀਨਤਾ ਨੂੰ ਜੇਕਰ ਅਸੀਂ ਖਤਮ ਕਰਨਾ ਤੇ ਵਿਧਾਇਕਾਂ ਨੂੰ ਜਾਂ ਦੂਜੇ ਬੰਦਿਆਂ ਨੂੰ, ਉਹ ਨੇਤਾ, ਮੈਂ ਹੁਣ ਇਹ ਗੱਲ ਕਰਾਂਗਾ ਕਿ ਉਹ ਨੇਤਾ ਜਿਹੜੇ ਕੋਈ ਜ਼ਿਆਦਾ ਚਰਚਿਤ ਨਹੀਂ ਹਨ ਜਾਂ ਜਿਨ੍ਹਾਂ ਦਾ ਪਾਰਟੀ ਦੇ ਵਿੱਚ ਜਾਂ ਬਾਹਰ ਕੋਈ ਆਧਾਰ ਨਹੀਂ ਆ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿਓ। ਜਦੋਂ ਕਿ ਦੂਜੇ ਪਾਸੇ ਜਿਸ ਤਰੀਕੇ ਨਾਲ ਵਿਕਰਮ ਸਿੰਘ ਚੌਧਰੀ ਨੇ ਸਵਾਲ ਉਠਾਏ ਨੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਆਪਣੀ ਭੂਮਿਕਾ 'ਚ ਕੀਤਾ, ਚਾਹੇ ਪ੍ਰਤਾਪ ਸਿੰਘ ਬਾਜਵਾ ਦੇ ਸੰਦਰਭ 'ਚ ਕੀਤਾ, ਚਾਹੇ ਰਾਣਾ ਗੁਰਜੀਤ ਦੇ ਸੰਦਰਭ 'ਚ ਕੀਤਾ, ਚਾਹੇ ਚਰਨਜੀਤ ਸਿੰਘ ਚੰਨੀ ਦੇ ਸੰਦਰਭ 'ਚ ਕੀਤਾ, ਵਾਕਈ ਉਹ ਗੱਲ ਫਿਰ ਪ੍ਰਸ਼ਨ ਉਹ ਪੈਦਾ ਹੁੰਦੇ ਨੇ ਕਿ ਹਾਂ ਵੀ ਜੇਕਰ ਇਹਨਾਂ ਦੇ ਖਿਲਾਫ ਕਾਰਵਾਈ ਹੋ ਗਈ, ਵਿਕਰਮ ਚੌਧਰੀ ਦੇ ਖਿਲਾਫ ਹੋ ਗਈ, ਨਵਜੋਤ ਸਿੰਘ ਸਿੱਧੂ ਦੇ ਜਿਹੜੇ ਪ੍ਰਧਾਨ ਸੀ ਜਿਹੜੇ ਉਹਨਾਂ ਦੇ ਖਿਲਾਫ ਜੇਕਰ ਕਾਰਵਾਈ ਹੋ ਗਈ, ਤੇ ਫਿਰ ਇਹਨਾਂ ਦੇ ਖਿਲਾਫ ਕਿਉਂ ਨਹੀਂ? ਫਿਰ ਇਹਨਾਂ ਦੇ ਖਿਲਾਫ ਅਨੁਸ਼ਾਸਨਹੀਨਤਾ ਦਾ ਜਿਹੜਾ ਨੋਟਿਸ ਆ ਉਹ congress high commad ਕਿਉਂ ਨਹੀਂ ਲੈਂਦੀ? ਇਹ ਤਾਂ ਪ੍ਰਸ਼ਨ ਉੱਠਣਗੇ ਉੱਠਣਗੇ। ਹੁਣ ਵਿਕਰਮ ਚੌਧਰੀ ਨੇ ਜਿਹੜੇ ਸਵਾਲ ਉਠਾਏ ਨੇ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦੇ ਸੰਦਰਭ 'ਚ, ਉਹ ਤਾਂ ਕਿਸੇ ਵੀ ਪੱਖ ਤੋਂ ਅਸੀਂ ਕਹਿ ਸਕਦੇ ਕਿ ਝੂਠੇ ਨਹੀਂ ਕਹੇ ਜਾ ਸਕਦੇ, ਵਾਜਬ ਨੇ। ਹੁਣ ਗੱਲ ਜਿਹੜਾ ਪੰਗਾ ਪਿਆ, ਪੰਗਾ ਉੱਥੋਂ ਪੋਸਟਰ ਦਾ ਪਿਆ ਕਿ ਵਿਕਰਮ ਚੌਧਰੀ ਦੇ ਹਲਕੇ 'ਚ ਕੁਝ ਪੋਸਟਰ ਲੱਗੇ ਨੇ, ਜਿੱਥੋਂ ਇਹ ਗੱਲ ਕਹੀ ਗਈ ਕਿ ਔਰਤਾਂ ਦੇ ਸੰਦਰਭ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਬੀਤੇ ਦੌਰ 'ਚ ਜਿਹੋ ਜਿਹਾ ਰਵੱਈਆ ਰਿਹਾ, ਉਸ ਸੰਦਰਭ 'ਚ ਉਹ ਪੋਸਟਰ ਲੱਗੇ ਨੇ। ਉਹ ਕਹਿੰਦੇ ਮੈਂ ਤਾਂ ਲਵਾਏ ਨਹੀਂ, ਪਤਾ ਨਹੀਂ ਕਿੱਦਾਂ ਲਾਏ। ਚਲੋ ਉਹ ਲਵਾਏ ਜਾਂ ਲਗਵਾਏ ਗਏ, ਕਾਂਗਰਸ ਪਾਰਟੀ ਨੇ ਇਸ ਨੂੰ ਗੰਭੀਰਤਾ ਨਾਲ ਜਿਹੜਾ ਲਿਆ, ਤਾਂ ਇਸ ਕਰਕੇ ਉਹਨਾਂ ਨੇ ਵਿਕਰਮ ਚੌਧਰੀ ਨੂੰ ਜਿਹੜਾ ਉਹ ਬਾਹਰ ਦਾ ਰਸਤਾ ਵਿਖਾ ਦਿੱਤਾ। ਹੁਣ ਪ੍ਰਸ਼ਨ ਜਿਹੜਾ ਤੁਸੀਂ ਕੀਤਾ ਕਿ ਇਹੋ ਜਿਹੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਐਕਸ਼ਨ ਜਿਹੜੇ ਲਏ ਗਏ ਨੇ, ਕਿ ਇਹਨਾਂ ਐਕਸ਼ਨਾਂ ਦੇ ਨਾਲ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਰੁਕ ਜੂਗੀ ਜਾਂ ਅਗਲੇ ਦਿਨਾਂ 'ਚ ਬਗਾਵਤ ਜਿਹੜੀ ਆ ਹੋਰ ਜ਼ੋਰ ਫੜ ਸਕਦੀ ਹੈ? ਸਿੱਧੂ ਸਾਹਿਬ, ਇਹ ਜਿਹੜੀ congress high commad ਨੇ ਇਹ ਕਾਰਵਾਈ ਕੀਤੀ,
ਸਵਾਲ ਇਹੀ ਹੈ ਨਾ ਅਣਖੀ ਸਾਹਿਬ, ਸਵਾਲ ਦੇਖੋ ਇਹੀ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਬੋਲਣ ਵਾਲੇ ਵਿਕਰਮ ਚੌਧਰੀ ਦੇ ਉੱਪਰ ਕਾਰਵਾਈ ਕਰ ਦਿੱਤੀ ਹੈ, ਸਸਪੈਂਡ ਕਰ ਦਿੱਤਾ ਹੈ, ਪਰ ਰਾਣਾ ਗੁਰਜੀਤ ਜਿਹਦੇ ਮੁੰਡੇ ਨੇ ਜਿਹੜੀ ਆ ਉਹ ਸ਼ਰੇਆਮ ਆਜ਼ਾਦ ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਚੋਣ ਲੜ ਕੇ ਉਹਨੂੰ ਹਰਾਇਆ ਤੇ ਉਲਟਾ ਕਾਂਗਰਸ ਸ਼ਾਇਦ ਉਹਨਾਂ ਨੂੰ ਟਿਕਟ ਵੀ ਦੇ ਸਕਦੀ ਹੈ ਜਾਂ ਉਹਦੇ ਬਾਪ ਜਿਹੜੇ ਰਾਣਾ ਗੁਰਜੀਤ ਨੇ ਉਹਨਾਂ ਨੂੰ ਵੀ ਦੇ ਸਕਦੀ ਹੈ। ਚਰਨਜੀਤ ਸਿੰਘ ਚੰਨੀ ਨੇ ਆਪਣਾ ਭਰਾ ਜਿਹੜਾ ਉਹ ਚੋਣਾਂ ਦੇ ਵਿੱਚ ਖਿਲਾਰ ਕੇ ਉੱਥੋਂ ਦਾ ਕਾਂਗਰਸ ਦਾ ਕੈਂਡੀਡੇਟ ਹਰਾਇਆ, ਉਹਨੂੰ ਟਿਕਟ ਵੀ ਦਿੱਤੀ ਗਈ, ਉਹਨੂੰ CWC ਦੇ ਵਿੱਚ ਮੈਂਬਰ ਵੀ ਜਿਹੜਾ ਰੱਖਿਆ ਗਿਆ। ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਨੇ। ਪ੍ਰਤਾਪ ਸਿੰਘ ਬਾਜਵਾ ਦਾ ਭਰਾ ਭਾਜਪਾ ਦੇ ਵਿੱਚ ਜਾ ਕੇ ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਲੜਿਆ, ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਆਫ ਆਪੋਜੀਸ਼ਨ ਲਾਤਾ। ਇਹ ਚੱਲ ਕੀ ਰਿਹਾ? ਪਾਣੀ ਨਿਵਾਣ ਵਾਲੇ ਪਾਸੇ ਨੂੰ ਕਿਉਂ ਚੱਲ ਰਿਹਾ ਹੈ? ਇਹ ਵਿਕਰਮ ਚੌਧਰੀ ਨੇ ਤਾਂ ਟਿਕਟ ਦੀ ਉਹ ਮੰਗ ਕਰ ਰਿਹਾ ਸੀ, ਉਹਦੇ ਤੇ ਕਾਰਵਾਈ ਕਰ ਦਿੱਤੀ ਹੈ, ਪਰ ਆਹ ਜਿਹੜੇ ਧੁਰੰਧਰ ਬੈਠੇ ਆ ਇਹਨਾਂ ਦੇ ਉੱਪਰ ਕਾਰਵਾਈ ਕਦੋਂ ਕਰੇਗੀ ਕਾਂਗਰਸ? ਇਹ ਪਾਣੀ ਨਿਵਾਣ ਵਾਲੇ ਪਾਸੇ ਨੂੰ ਕਿਉਂ ਵਗ ਰਿਹਾ?
ਸੁਖਵਿੰਦਰ ਜੀ, ਕੱਲ ਇੱਕ ਤੁਸੀਂ ਵੀਡੀਓ ਮੇਰੇ ਨਾਲ ਸ਼ੇਅਰ ਕੀਤਾ ਸੀ, ਇੱਕ ਲੱਖਾ ਸਿੰਘ ਆ ਕੋਈ ਲੀਡਰ, ਜਿਹਦੇ ਸੰਬੰਧੀ ਪਾਇਲ ਤੋਂ ਜਿਨ੍ਹਾਂ ਨੇ ਇਤਰਾਜ਼ ਪ੍ਰਗਟ ਕੀਤਾ, ਪਾਇਲ ਤੋਂ ਲੀਡਰ ਆ ਕਾਂਗਰਸ ਪਾਰਟੀ ਦੇ ਜੀ, ਤਾਂ ਉਸ ਦਾ ਇੱਕ ਵੀਡੀਓ ਤੁਸੀਂ ਸ਼ੇਅਰ ਕੀਤਾ ਸੀ, ਤਾਂ ਉਸ ਵੀਡੀਓ ਦੇ ਵਿੱਚ ਉਸ ਬੰਦੇ ਨੇ ਜਿਹੜੇ ਨੁਕਤੇ ਉਠਾਏ, ਉਹ ਤੁਹਾਡੀ ਇਸ ਗੱਲ ਦੀ ਪ੍ਰੋੜਤਾ ਕਰਦੇ ਆ ਕਿ ਪਾਣੀ ਜਿਹੜਾ ਐਕਸ਼ਨ ਜਿਹੜਾ ਨਿਵਾਰਨ ਵਾਲੀ ਕਿਉਂ ਹੁੰਦਾ।
ਲਖਵੀਰ ਸਿੰਘ ਲੱਖਾ।
ਉਹ ਕਹਿੰਦੇ ਕਿ ਪਾਰਟੀ ਦੇ ਵਿੱਚ ਚਾਹੇ ਉਹ ਜਨਰਲ ਕੈਟਾਗਰੀ ਦੇ ਸਥਾਪਿਤ ਲੀਡਰ ਹੋਣ ਤੇ ਚਾਹੇ ਉਹ ਦਲਿਤ ਵਰਗ ਦੇ ਸਥਾਪਿਤ ਲੀਡਰ ਹੋਣ, ਉਹ ਦੂਜੇ ਲੀਡਰ ਨੂੰ ਉੱਪਰ ਉੱਠਣ ਹੀ ਨਹੀਂ ਦਿੰਦੇ, ਜਿਹੜੇ ਉਹ ਭਾਵੇਂ ਦਲਿਤ ਹੋਣ ਤਾਂ ਭਾਵੇਂ ਉਹ ਜਨਰਲ ਕੈਟਾਗਰੀ ਦੇ ਹੋਣ ਤੇ ਚਾਹੇ OBC ਦੇ ਹੋਣ। ਸਥਾਪਿਤ ਲੀਡਰ ਇਹ ਚਾਹੁੰਦੇ ਹੀ ਨਹੀਂ ਕਿ ਹਾਂ ਭਾਈ ਕੋਈ ਹੋਰ ਲੀਡਰ ਜਾਂ ਸੈਕੰਡ ਲੀਡਰਸ਼ਿਪ ਜਿਹੜੀ ਆ ਉਹ ਤਿਆਰ ਹੋਵੇ। ਹੁਣ ਅਜਿਹੇ ਸੰਦਰਭ 'ਚ ਜਿਹੜੇ ਨਾਮ ਤੁਸੀਂ ਗਿਣੇ ਆ, ਪ੍ਰਤਾਪ ਸਿੰਘ ਬਾਜਵਾ, ਰਾਣਾ ਗੁਰਜੀਤ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਇਹ ਵੀ ਜੋੜ ਲਓ ਨਾ, ਇਹ ਨਾਂ ਉਹ ਨੇ ਕਿ ਜਿਹੜੇ ਪੰਜਾਬ ਕਾਂਗਰਸ ਦੇ ਇਸ ਵੇਲੇ 4 ਜਾਂ 5 ਰਤਨ ਨੇ, ਜਿਹੜੇ ਸਮਝਦੇ ਨੇ ਕਿ ਪੰਜਾਬ ਦੀ ਕਾਂਗਰਸ ਜਿਹੜੀ ਆ ਅਸੀਂ ਡੋਮੀਨੇਟ ਕਰ ਰਹੇ ਹਾਂ, ਸਾਡੇ ਅਨੁਸਾਰ ਹੀ ਚੱਲਦੇ, ਔਰ ਇਹ ਉਹ ਲੀਡਰ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਹੀ ਫਰੰਟ ਖੋਲ੍ਹਣ ਲੱਗਿਆ ਮਿੰਟ ਜਿਹੜਾ ਉਹ ਨਹੀਂ ਲਾਉਂਦੇ। ਪਰ ਨਵਜੋਤ ਸਿੱਧੂ ਦਾ ਆਪਣਾ ਆਧਾਰ ਆ, ਉਹਦੇ ਖਿਲਾਫ ਸ਼ਾਇਦ congress high commad ਆਪਣੇ ਪੱਧਰ ਤੇ ਜਾਂ ਇਹਨਾਂ ਦੇ ਕਹਿਣ ਤੇ ਕਾਰਵਾਈ ਨਹੀਂ ਕਰ ਸਕੀ, ਕਿਉਂਕਿ ਉਸ ਵਿਅਕਤੀ ਦਾ ਆਪਣਾ ਆਧਾਰ ਆ। ਤੇ ਜੇ ਉਸ ਦਾ ਹਾਲ ਵੀ ਵਿਕਰਮ ਸਿੰਘ ਚੌਧਰੀ ਜਾਂ ਹੋਰ ਇਹੋ ਜਿਹੇ ਲੀਡਰ ਵਰਗਾ ਹੁੰਦਾ ਤਾਂ ਹੁਣ ਤੱਕ ਸ਼ਾਇਦ ਨਵਜੋਤ ਸਿੰਘ ਸਿੱਧੂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਹੁੰਦਾ। ਤੁਸੀਂ ਗੱਲ ਕੀਤੀ ਨਿਮਾਨ ਦੀ, ਨਿਮਾਨ ਦੀ ਇਸੇ ਕਰਕੇ ਕਿ ਜਾਂ ਤਾਂ ਫਿਰ ਇਹ ਲੀਡਰ ਚਾਹੇ ਉਹ ਵਿਕਰਮ ਸਿੰਘ ਚੌਧਰੀ ਹੋਵੇ ਚਾਹੇ ਜਾਖੜ ਹੋਵੇ, ਸੁਨੀਲ ਜਾਖੜ ਦੇ ਜਿਹੜਾ ਭਤੀਜਾ ਸੀ ਉਸਦੀ, ਉਹਦੇ ਸੰਦਰਭ ਦੇ ਵਿੱਚ ਸਿੱਧੂ ਸਾਹਿਬ ਇਹੋ ਗੱਲ ਕਹੀ ਜਾ ਸਕਦੀ ਆ ਕਿ congress high commad ਇਹਨਾਂ ਲੀਡਰਾਂ ਦੇ ਹੱਥਾਂ ਦੇ ਵਿੱਚ ਹੀ ਖੇਡਦੀ ਪਈ ਆ ਤੇ ਜਾਣ ਬੁੱਝ ਕੇ ਆਪਣੀ ਪਾਰਟੀ ਦਾ ਨੁਕਸਾਨ ਕਰ ਰਹੀ ਹੈ। ਮੈਂ ਗੱਲ ਉੱਥੇ ਲੱਗਾ ਹਾਂ, ਜਿਹਨਾਂ ਲੀਡਰਾਂ ਦੀ ਤੁਸੀਂ ਗੱਲ ਕਰਕੇ ਇਹਨਾਂ ਦੇ ਖਿਲਾਫ ਕਿਉਂ ਨਹੀਂ? ਕਿਉਂਕਿ ਰਾਣਾ ਗੁਰਜੀਤ ਦਾ ਤੁਸੀਂ ਦੇਖ ਲਓ ਇੱਕ ਤਗੜਾ ਆਧਾਰ ਹੈਗਾ ਪੈਸੇ ਦੇ ਪੱਖ ਤੋਂ। ਪ੍ਰਤਾਪ ਸਿੰਘ ਬਾਜਵਾ, ਤੁਹਾਨੂੰ ਪਤਾ ਕਿ ਕਿਸ ਤਰੀਕੇ ਨਾਲ ਉੱਪਰੋਂ ਜਿਹੜੇ ਪੰਜਾਬ ਦੇ ਵਿੱਚ ਆਏ ਤੇ ਕਿਸ ਤਰੀਕੇ ਦੇ ਨਾਲ ਉਹ ਰਾਜ ਸਭਾ ਦੀ ਮੈਂਬਰੀ ਛੱਡ ਕੇ ਫਿਰ ਇੱਥੇ LOP ਦੇ ਲੀਡਰ ਬਣਦੇ ਨੇ। ਜਿਹੜੇ ਇਹ ਲੀਡਰ ਨੇ, ਚਾਹੇ ਚੌਧਰੀ ਸਾਹਿਬ ਜਾਂ ਕੋਈ ਹੋਰ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੁੰਦੀ, ਇਹ ਉਹ ਲੀਡਰ ਨੇ ਕਿ ਜਿਨ੍ਹਾਂ ਦਾ ਕੋਈ ਏਦਾਂ ਦਾ ਮਜ਼ਬੂਤ ਆਧਾਰ ਹੈ ਨਹੀਂ।
ਪ੍ਰਤਾਪ ਸਿੰਘ ਬਾਜਵਾ
ਠੀਕ ਆ, ਚੁਣੇ ਗਏ ਉਹ, ਪਰ ਜੇਕਰ congress high commad ਦੇ ਵਿੱਚ ਉਹ ਆਪਣਾ ਮਜ਼ਬੂਤ ਆਧਾਰ ਬਣਾਉਣ ਦੇ ਰੂਪ 'ਚ ਹੁੰਦੇ ਤਾਂ ਸ਼ਾਇਦ ਉਹਨਾਂ ਦੇ ਖਿਲਾਫ ਹੀ ਕਾਰਵਾਈ ਜਿਹੜੀ ਨਾ ਹੁੰਦੀ, ਕਿਉਂਕਿ ਹਮੇਸ਼ਾ ਇੱਕ ਗੌਡਫਾਦਰ ਵੇਖਿਆ ਜਾਂਦਾ। ਹੁਣ ਵਿਕਰਮ ਸਿੰਘ ਚੌਧਰੀ ਦਾ ਗੌਡਫਾਦਰ ਨਹੀਂ ਹੈਗਾ, ਕਾਰਵਾਈ ਹੋ ਗਈ। ਤੇ ਜਿਸ ਤਰੀਕੇ ਨਾਲ ਤੁਸੀਂ ਰਾਣਾ ਗੁਰਜੀਤ ਦੇ ਬੇਟੇ ਦੀ ਗੱਲ ਕੀਤੀ ਹੈ ਜੀ, ਤੇ ਜਿਸ ਤਰੀਕੇ ਨਾਲ ਰਾਣਾ ਗੁਰਜੀਤ ਦੇ ਬੇਟੇ ਦੀ ਤੁਸੀਂ ਗੱਲ ਕੀਤੀ ਆ, ਉਹਨੂੰ ਤਾਂ ਕਹਿੰਦੇ ਕਿ ਕਾਂਗਰਸ ਪਾਰਟੀ ਗਲ ਨਾਲ ਲਾ ਕੇ ਉਸ ਨੂੰ ਟਿਕਟ ਵੀ ਅਨੰਦਪੁਰ ਸਾਹਿਬ ਤੋਂ ਦੇਣ ਦੇ ਮੂਡ 'ਚ ਹੈਗੀ ਆ।
ਉਹਦੇ ਫਾਦਰ ਦੀ ਡੈਥ ਹੋਈ।
ਫਿਰ ਪਾਰਟੀ ਦਾ ਅਨੁਸ਼ਾਸਨਹੀਨਤਾ ਦਾ ਪੈਮਾਨਾ ਕੀ ਹੈ? ਪ੍ਰਸ਼ਨ ਤਾਂ ਇਹ ਪੈਦਾ ਹੁੰਦਾ। ਹੁਣ ਸਿੱਧੂ ਸਾਹਿਬ, ਗੱਲ ਜਿੱਥੇ ਚੱਲੀ ਸੀ, ਪ੍ਰਸ਼ਨ ਇਹ ਸੀ ਕਿ ਬਗਾਵਤ ਇਹਦੇ ਨਾਲ ਰੁਕੂਗੀ ਕਿ ਨਹੀਂ। ਸਿੱਧੂ ਸਾਹਿਬ, ਮੇਰਾ ਨਹੀਂ ਖਿਆਲ ਕਿ ਇਸ ਕਾਰਵਾਈ ਦੇ ਨਾਲ ਜਿਹੜੀ
ਇੱਕ ਥੋੜੀ ਜਿਹੀ ਮੈਂ ਥੋੜੀ ਜਿਹੀ ਇਹੀ ਗੱਲ ਕਰਨਾ ਚਾਹੂੰਗਾ ਅਣਖੀ ਸਾਹਿਬ ਇੱਥੇ, ਇਹ ਤੁਹਾਡੀ ਇਸ ਗੱਲ ਵਾਲੇ ਪਾਸੇ ਵਧਣ ਤੋਂ ਪਹਿਲਾਂ ਇਹ ਗੱਲ ਕਰਨਾ ਚਾਹੂੰਗਾ ਕਿ ਕਾਂਗਰਸ ਨੇ ਬੇਸ਼ੱਕ ਵਿਕਰਮ ਚੌਧਰੀ ਦੇ ਖਿਲਾਫ ਐਕਸ਼ਨ ਲੈ ਕੇ ਉਹਨੂੰ ਸਸਪੈਂਡ ਕਰਕੇ ਬਾਗੀਆਂ ਨੂੰ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਦੇ ਨਾਲ ਇੱਕ ਗੱਲ ਇਹ ਵੀ ਲੱਗ ਰਹੀ ਹੈ ਕਿ ਕਾਂਗਰਸ ਦੇ ਵਿੱਚ ਬਗਾਵਤ ਕਰਨ ਵਾਲੇ ਲੋਕਾਂ ਦੀ ਸਰਦਾਰੀ ਹੈ। ਨਵਜੋਤ ਸਿੰਘ ਸਿੱਧੂ ਦੀ ਰੈਲੀ ਕਰਾਉਣ ਵਾਲਿਆਂ ਦੇ ਖਿਲਾਫ ਐਕਸ਼ਨ, ਉਹਨਾਂ ਨੂੰ ਸਸਪੈਂਡ। ਵਿਕਰਮ ਚੌਧਰੀ ਨੇ ਆਪਣੇ ਮਾਤਾ ਲਈ ਟਿਕਟ ਮੰਗ ਲਈ, ਉਹਨਾਂ ਦੇ ਖਿਲਾਫ ਐਕਸ਼ਨ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਪਾਰਟੀ ਦਾ ਹੀ ਕੰਮ ਕਰ ਰਹੇ ਨੇ ਨਾ ਉਹ। ਪਰ ਦੂਜੇ ਪਾਸੇ ਰਾਣਾ ਗੁਰਜੀਤ, ਜਿਹਨੇ ਆਪਦਾ ਮੁੰਡਾ ਲੜਾਇਆ ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਤੇ ਉਹਨੂੰ ਹਰਾਇਆ, ਉਹਨੂੰ ਟਿਕਟ ਦੇਣ ਦੇ ਮੂਡ ਦੇ ਵਿੱਚ ਹੈਗੀ ਆ ਕਾਂਗਰਸ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਆਪਣਾ ਭਰਾ ਜਿਹੜਾ ਖਿਲਾਰ ਕੇ ਕਾਂਗਰਸ ਦਾ ਕੈਂਡੀਡੇਟ ਹਰਾਇਆ, ਉਹਨੂੰ ਹੁਣ ਟਿਕਟ ਦੇ ਦਿੱਤੀ ਗਈ ਹੈ, ਉਹਨੂੰ CWC ਦਾ ਮੈਂਬਰ ਵੀ ਜਿਹੜਾ ਉਹ ਲੈ ਲਿਆ। ਪ੍ਰਤਾਪ ਸਿੰਘ ਬਾਜਵਾ, ਜਿਹਦਾ ਭਰਾ ਜਿਹੜਾ ਫਤਿਹ ਜੰਗ ਬਾਜਵਾ ਭਾਜਪਾ ਦੇ ਵਿੱਚ ਚਲਿਆ ਗਿਆ ਤੇ ਉਧਰੋਂ ਜਾ ਕੇ ਜਿਹੜਾ ਉਹ ਲੜਿਆ ਤੇ ਉਹਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ। ਇਹ ਦੋ ਪੈਮਾਨੇ ਕਿਉਂ, ਇਹ ਮਾਪਦੰਡ ਦੋਹਰੇ ਕਿਉਂ ਕਾਂਗਰਸ ਦੇ?
ਸੁਖਵਿੰਦਰ ਜੀ, ਇਹੋ ਹੀ ਹੈ ਨਾ ਕਿ ਕਾਂਗਰਸ ਦੀ ਫਿਰ ਹਾਈ ਕਮਾਨ ਇਹੋ ਕਿਹਾ ਜਾ ਸਕਦਾ ਕਿ ਇੰਨੀ ਕੁ ਕਮਜ਼ੋਰ ਹੋ ਚੁੱਕੀ ਆ ਕਿ ਇਹੋ ਜਿਹੇ ਜਿਹੜੇ ਬਗਾਵਤੀ ਕਰਨ ਵਾਲੇ ਲੀਡਰ ਨੇ ਉਹਨਾਂ ਦੇ ਹੱਥਾਂ 'ਚ ਖੇਡਦੀ ਪਈ ਆ ਤੇ ਇਹਨਾਂ ਦੇ ਖਿਲਾਫ ਫਿਰ ਕਾਰਵਾਈ ਕਰਨ ਦੇ ਸਮਰੱਥੀ ਹਾਈ ਕਮਾਨ ਜਿਹੜੀ ਉਹ ਨਹੀਂ ਹੈਗੀ, ਚਾਹੇ ਰਾਣਾ ਗੁਰਜੀਤ ਹੋਵੇ ਤੇ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣੀ ਹੋਣ। ਫਿਰ ਇਹਨਾਂ ਦੇ ਮੁਕਾਬਲੇ ਹਾਈ ਕਮਾਨ ਫਿਰ ਬੇਬਸ ਨਜ਼ਰ ਆ ਰਹੀ ਹੈ। ਮੈਂ ਤਾਂ ਪਹਿਲਾਂ ਹੀ ਇਹ ਗੱਲ ਕੀਤੀ ਕਿ ਜੇਕਰ ਵਾਕਿਆ ਹੀ ਨਵਜੋਤ ਸਿੱਧੂ ਦੇ ਜਿਸ ਤਰੀਕੇ ਨਾਲ ਹਮਾਇਤੀ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਦਿਨਾਂ 'ਚ ਪਾਰਟੀ 'ਚ ਬਾਹਰ ਦਾ ਰਸਤਾ ਵਿਖਾਇਆ ਗਿਆ, ਉਹਦੇ ਦੇ ਵਿੱਚ ਨਵਜੋਤ ਸਿੱਧੂ ਸਿਰਫ ਆਪਣੇ ਆਧਾਰ ਤੇ ਬਚੇ, ਨਹੀਂ ਤਾਂ ਦੂਸਰੇ ਬੰਨੇ ਇਹਨਾਂ ਲੀਡਰਾਂ ਤੇ ਉਹਨਾਂ ਨੂੰ ਵੀ ਹੁਣ ਤੱਕ ਬਾਹਰ ਦਾ ਰਸਤਾ ਜਿਹੜਾ ਵਿਖਾ ਦਿੱਤਾ ਹੋਣਾ ਸੀ। ਦੋਹਰੇ ਮਾਪਦੰਡ ਇਹੋ ਹੀ ਹੈ ਕਿ ਕਾਂਗਰਸ ਦੀ ਹਾਈ ਕਮਾਨ ਇਹਨਾਂ ਲੀਡਰਾਂ ਦੇ ਹੱਥਾਂ 'ਚ ਇੰਨੀ ਕਮਜ਼ੋਰ ਹੋ ਚੁੱਕੀ ਹੈ ਕਿ ਇੰਡੀਪੈਂਡੈਂਟ ਤੌਰ ਤੇ ਫੈਸਲਾ ਹੀ ਨਹੀਂ ਲੈ ਸਕਦੀ। ਅਗਲੀ ਗੱਲ ਮੈਂ ਜਿੱਥੇ ਲੱਗਾ ਸਾਂ ਕਰਨ ਕਿ ਇਸ ਤਰ੍ਹਾਂ ਸਿੱਧੂ ਸਾਹਿਬ ਸਖਤ ਸੰਦੇਸ਼ ਦੇਣ ਦਾ ਹਾਈ ਕਮਾਨ ਨੇ ਯਤਨ ਤਾਂ ਜ਼ਰੂਰ ਕੀਤਾ, ਪਰ ਮੈਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਜਿਹੜੀ ਬਗਾਵਤ ਆ ਉਹ ਰੁਕੇ। ਜੇਕਰ ਬਗਾਵਤ ਇਸ ਤਰੀਕੇ ਦੀ ਨਹੀਂ ਹੁੰਦੀ ਜਿਸ ਤਰੀਕੇ ਦੀ ਵਿਕਰਮ ਸਿੰਘ ਚੌਧਰੀ ਨੇ ਸ਼ਰੇਆਮ ਮੁਖਾਲਫਤ ਕੀਤੀ ਆ, ਪਰ ਅੰਦਰੋਂ ਅੰਦਰੀ ਜਿਹੜੀ ਬਗਾਵਤ ਹੋਏਗੀ, ਅੰਦਰੋਂ ਅੰਦਰੀ ਜਿਹੜੀ ਧੜੇਬਾਜ਼ੀ ਹੋਰ ਜਿਹੜੀ ਹੁਣ ਤੇਜ਼ ਹੋਏਗੀ, ਉਹ ਕਾਂਗਰਸ ਦੇ ਉਮੀਦਵਾਰਾਂ ਵਾਸਤੇ ਰਸਤੇ ਦੇ ਵਿੱਚ ਕੰਡੇ ਜ਼ਰੂਰ ਖਿਲਾਰੂਗੀ। ਅੱਗੇ ਸਪਸ਼ਟ ਰੂਪ 'ਚ ਬਗਾਵਤ ਹੋਈ, ਹੁਣ ਗੁਪਤ ਰੂਪ 'ਚ ਕਰ ਦੇਣਗੇ। ਜਿਸ ਤਰੀਕੇ ਨਾਲ ਨਵਜੋਤ ਸਿੱਧੂ ਤੇ ਧੜੇ ਦੇ ਲੀਡਰਾਂ ਨੇ ਉਦੋਂ ਇੰਨੀ ਗੱਲ ਕਹਿ ਕਿ ਅਸੀਂ ਭਈ ਨਾ ਦਾ ਪ੍ਰਚਾਰ ਕਰਨਾ, ਨਾ ਕਿਸੇ ਹੱਕ 'ਚ ਰੈਲੀ ਕਰਨੀ ਜਿੰਨਾ ਚਿਰ ਹਾਈ ਕਮਾਨ ਨਹੀਂ ਕਹਿੰਦੀ। ਹਾਈ ਕਮਾਨ ਨੇ ਅੱਜ ਤੱਕ ਉਹਦਾ ਨੋਟਿਸ ਨਹੀਂ ਲਿਆ ਉਹ ਤੇ ਨਵਜੋਤ ਸਿੱਧੂ ਤੇ ਇਹਨਾਂ ਬੋਲਾਂ ਦਾ ਜਾਂ ਉਸ ਮੀਟਿੰਗ ਦਾ। ਤਾਂ ਸਪਸ਼ਟ ਆ, ਉਹ ਵੀ ਲੋਕੀ ਜਿਹੜੇ ਘਰ ਬੈਠੇ ਜ਼ਰੂਰ ਕਾਂਗਰਸੀ ਉਮੀਦਵਾਰਾਂ ਦੀ ਮੁਖਾਲਫਤ ਜਿਹੜੀ ਉਹ ਕਰਨਗੇ, ਸੰਦੇਸ਼ ਤਾਂ ਦੇਣ ਦਾ ਯਤਨ ਕੀਤਾ, ਪਰ ਇਹਦੇ ਨਾਲ ਬਗਾਵਤ ਨਾ ਰੁਕਣੀ ਆ। ਸਗੋਂ ਹਾਂ, ਕਾਂਗਰਸ ਦੇ ਉਮੀਦਵਾਰਾਂ ਵਾਸਤੇ ਰਸਤੇ 'ਚ ਕੰਡੇ ਜਿਹੜੇ ਨੇ ਜ਼ਰੂਰ ਸਿੱਧੂ ਸਾਹਿਬ ਖਿਲਰਨਗੇ। ਉਹਨਾਂ ਦੀ ਜਿਸ ਤਰੀਕੇ ਨਾਲ ਕਹਿ ਰਹੇ ਸੀ ਕਾਂਗਰਸ ਸਰਵਾਈਵ ਕਰ ਰਹੀ ਹੈ ਪੰਜਾਬ ਦੇ ਵਿੱਚ, ਆਮ ਪ੍ਰਭਾਵ ਇਹ ਆ, ਪਰ ਜੇਕਰ ਆਪਣੇ ਹੀ ਲੋਕਾਂ ਦਾ ਇਹ ਹਾਲ ਰਿਹਾ ਸਿੱਧੂ ਸਾਹਿਬ, ਲੱਗਦਾ ਕਿ ਇਸ ਦਾ ਫਾਇਦਾ Aam Aadmi Party ਤੇ ਜਾਂ ਫਿਰ ਅਕਾਲੀ ਦਲ ਜਿਹੜਾ ਆ ਉਹ ਜ਼ਰੂਰ ਉਠਾ ਸਕਦਾ ਜੀ।
ਬਿਲਕੁਲ ਬਿਲਕੁਲ। ਚਲੋ ਉਧਰ ਆਪਾਂ Aam Aadmi Party ਦੀ ਅਣਖੀ ਸਾਹਿਬ ਗੱਲ ਕਰੀਏ। Aam Aadmi Party ਦੇ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਅੱਜ ਪਹਿਲਾਂ ਗੁਰਦਾਸਪੁਰ ਦੇ ਵਿੱਚ ਰੈਲੀ ਕਰਨਗੇ, ਚੋਣ ਆਗਾਜ਼ ਕਰਨਗੇ, ਦੂਜੇ ਪਾਸੇ ਫਿਰ ਅੰਮ੍ਰਿਤਸਰ ਦੇ ਵਿੱਚ ਜਾ ਕੇ ਜਿਹੜੇ ਆ ਉਹ ਉੱਥੇ ਰੋਡ ਸ਼ੋਅ ਕਰਨਗੇ। ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਦੇ ਦੌਰਾਨ ਜਦੋਂ ਅੰਮ੍ਰਿਤਸਰ ਦੇ ਵਿੱਚ ਮੁੱਖ ਮੰਤਰੀ ਜਾਣਗੇ ਕਿ ਉੱਥੇ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਕੱਲ ਜਿਹੜੇ ਚੁੱਕੇ ਗਏ ਸਵਾਲ ਸੀ, ਆਪਾਂ ਪੋਸਟ ਦੇ ਵਿੱਚ ਦੱਸੇ ਸੀ, ਸਭ ਨੂੰ ਪਤਾ ਹੀ ਹੈ ਕਿ ਉਹਨਾਂ ਸਵਾਲਾਂ ਦੇ ਜਵਾਬ ਫਿਰ Bhagwant Maan ਦੇ ਸਕਣਗੇ?
ਸੁਖਵਿੰਦਰ ਜੀ, ਅੱਜ ਮੁੱਖ ਮੰਤਰੀ ਸਾਹਿਬ ਦੀ ਰੈਲੀ ਆ ਰੋਡ ਇੱਕ ਗੁਰਦਾਸਪੁਰ ਦੇ ਵਿੱਚ ਹਨੂੰਮਾਨ ਚੌਕ 'ਚ ਕਰਨੀ ਹੈ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ। ਉਸ ਤੋਂ ਮਗਰੋਂ ਸ਼ਾਮ ਨੂੰ 4:30 ਵਜੇ ਉਹਨਾਂ ਨੇ ਰੋਡ ਸ਼ੋਅ ਜਿਹੜਾ ਆ ਅੰਮ੍ਰਿਤਸਰ ਵਿੱਚ ਕਰਨਾ ਹਾਲ ਬਾਜ਼ਾਰ ਦੇ ਵਿੱਚ, ਤੇ ਆਪਣੀ ਪਾਰਟੀ ਦੀਆਂ ਗਤੀਵਿਧੀਆਂ, ਆਪਣੀ ਪਾਰਟੀ ਦੀਆਂ 2 ਸਾਲਾਂ ਦੀਆਂ ਪ੍ਰਾਪਤੀਆਂ ਨੂੰ ਉਹਨਾਂ ਨੇ ਲੋਕਾਂ ਦੇ ਸਨਮੁਖ ਜਿਹੜਾ ਰੱਖਣਾ ਹੈਗਾ। Bhagwant Maan ਦੇ ਰੋਡ ਸ਼ੋਅ ਜਾਂ ਰੋਜ਼ ਜਿਹੜੀਆਂ ਰੈਲੀਆਂ ਬੀਤੇ ਸਮੇਂ 'ਚ 2022 'ਚ ਹੁੰਦੀਆਂ ਰਹੀਆਂ, ਉਹ ਤਾਂ ਸਾਰਿਆਂ ਲੋਕਾਂ ਨੂੰ ਪਤਾ, ਪਰ ਹਾਂ ਇਹ ਜਿਹੜੀ ਇਸ ਵੇਲੇ ਰੈਲੀ ਜਿਹੜੀ ਉਹਨਾਂ ਨੇ ਕਰਨੀ ਜਾਂ ਰੋਡ ਸ਼ੋਅ ਕਰਨਾ, ਇਹ ਬਹੁਤ ਕੁਝ Aam Aadmi Party ਦੇ ਚੋਣ ਮੁਹਿੰਮ ਜਾਂ ਇਹਨਾਂ ਦੇ ਜਿਹੜਾ 13-0 ਦਾ ਸੰਕਲਪ ਆ ਉਸ ਨੂੰ ਜ਼ਰੂਰ ਇਹ ਸਪਸ਼ਟ ਕਰ ਦੇਣਗੇ। ਹੁਣ ਮੈਂ ਤੁਹਾਡੇ ਪ੍ਰਸ਼ਨ ਵੱਲ ਆਉਣਾ ਕਿ ਕੀ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਉਠਾਏ ਪ੍ਰਸ਼ਨਾਂ ਦਾ ਜਵਾਬ ਦੇਣਗੇ? ਸੁਖਵਿੰਦਰ ਜੀ, ਅੱਜ ਤੱਕ ਬੜੇ ਪ੍ਰਸ਼ਨ ਜਿਹੜੇ ਨੇ ਕਿਸਾਨਾਂ ਨੇ ਉਠਾਏ ਨੇ, ਖਾਸ ਤੌਰ ਤੇ ਆਪੋ ਆਪਣੀਆਂ ਮੰਗਾਂ ਨੂੰ ਲੈ ਕੇ Bhagwant Maan ਦੇ ਪ੍ਰਤੀ ਬਹੁਤ ਕੁਝ ਇਹੋ ਜਿਹਾ ਵੱਖ-ਵੱਖ ਖਾਸ ਤੌਰ ਤੇ ਵੱਖ-ਵੱਖ ਮੁੱਦਿਆਂ ਦੇ ਸੰਦਰਭ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਸਰਕਾਰ ਨੂੰ ਘੇਰਿਆ, ਵੱਖ-ਵੱਖ ਮੁੱਦਿਆਂ ਤੇ ਪ੍ਰਸ਼ਨ ਪੁੱਛੇ, ਈਵਨ ਕਿ ਵਿਧਾਨ ਸਭਾ ਤੇ ਫਲੋਰ ਤੇ ਵੀ। ਪਰ ਅੱਜ ਤੱਕ ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਉਹਨਾਂ ਸਵਾਲਾਂ ਦਾ ਜਵਾਬ ਕਦੇ ਵੀ ਨਹੀਂ ਜੇ ਦਿੱਤਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਚਾਹੇ ਵਿਧਾਨ ਸਭਾ 'ਚ ਉਠਾਏ ਹੋਣ ਤੇ ਚਾਹੇ ਪ੍ਰੈਸ ਦੇ ਵਿੱਚ ਉਠਾਏ ਹੋਣ ਤੇ ਚਾਹੇ ਪਰਸਨਲੀ ਫੋਨ ਕਰਕੇ ਉਠਾਏ ਹੋਣ, ਅੱਜ ਤੱਕ ਉਹਨਾਂ ਦਾ ਜਵਾਬ ਜਿਹੜਾ ਨਹੀਂ ਦਿੱਤਾ। ਤਾਂ ਅਜਿਹੀ ਸਥਿਤੀ ਵਿੱਚ ਲੱਗਦਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਉਠਾਏ ਬੇਅਦਬੀ, ਬਰਗਾੜੀ ਜਾਂ ਮੁੱਦਿਆਂ ਦੇ ਉੱਤੇ ਕੋਈ ਅਹਿਮ ਗੱਲਬਾਤ ਕਰਨਗੇ ਜਾਂ ਕੋਈ ਸਵਾਲ ਕਰਨਗੇ, ਕਿਉਂਕਿ ਅੱਜ ਤੱਕ ਤਾਂ ਉਹਨਾਂ ਦਾ ਇਤਿਹਾਸ ਇਹੋ ਦਰਸਾਉਂਦਾ।
ਖਾਸ ਕਰਕੇ ਅੰਮ੍ਰਿਤਸਰ ਦੇ ਪੁਲਿਸ ਅਫਸਰਾਂ ਦੇ ਖਿਲਾਫ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਵੱਲੋਂ ਸਵਾਲ ਜਿਹੜੇ ਚੁੱਕੇ ਗਏ ਸੀ ਅਣਖੀ ਸਾਹਿਬ, ਕਿ ਅੰਮ੍ਰਿਤਸਰ ਦੇ ਵਿੱਚ ਕੁਝ ਅਫਸਰ ਜਿਹੜੇ ਲੱਗੇ ਹੋਏ ਆ ਰਾਘਵ ਚੱਢੇ ਦੇ ਕਹਿਣ ਦੇ ਉੱਪਰ, ਜਿਹੜੇ ਖੁਦ ਨਸ਼ਾ ਜਿਹੜਾ ਵਿਕਵਾ ਰਹੇ ਆ, ਇਹੋ ਜਿਹੇ ਵੀ ਇਲਜ਼ਾਮ ਜਿਹੜੇ ਉਹਨਾਂ ਨੇ ਲਾਏ ਸੀ।
ਇਸ
ਫਿਰ ਅਜਿਹੇ ਸਵਾਲ ਜਦੋਂ ਤੁਹਾਡਾ ਇਮਾਨਦਾਰ ਐਮਐਲਏ ਜਿਹੜਾ ਉਹ ਚੱਕੇ, ਤਾਂ ਫਿਰ ਮੁੱਖ ਮੰਤਰੀ ਉਹਨਾਂ ਸਵਾਲਾਂ ਦੇ ਉੱਪਰ ਚੁੱਪੀ ਤਾੜੀ ਰੱਖੇ, ਤਾਂ ਫਿਰ ਇਹ ਤਾਂ ਸਾਫ਼ ਹੈ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਤੇ ਮੁੱਖ ਮੰਤਰੀ ਦੇ ਕੋਲੇ ਜਵਾਬ ਕੋਈ ਨਹੀਂ।
ਸੁਖਵਿੰਦਰ ਜੀ, ਚਾਹੀਦਾ ਤੇ ਇਹ ਸੀ ਕਿ ਜਿਸ ਤਰੀਕੇ ਨਾਲ ਅੱਜ ਅੰਮ੍ਰਿਤਸਰ 'ਚ ਰੋਡ ਸ਼ੋਅ ਕਰਨਾ, ਤੇ ਇਸ ਰੋਡ ਸ਼ੋਅ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੱਲੋਂ ਉਸ ਪੁਲਿਸ ਅਫਸਰ ਦੇ ਖਿਲਾਫ ਜਾਂ ਉਸ ਬਿਆਨਾਂ ਦੇ ਖਿਲਾਫ ਕੁਝ ਨਾ ਕੁਝ ਆਪਣਾ ਪ੍ਰਤੀਕਰਮ ਦੇ ਦਿੱਤਾ ਹੁੰਦਾ, ਤਾਂ ਜੋ ਲੋਕਾਂ ਦੇ ਵਿੱਚ ਉਹ ਇੱਕ ਬੜੀ ਇਮਾਨਦਾਰੀ ਜਾਂ ਇੱਕ ਵਧੀਆ ਤਰੀਕੇ ਨਾਲ ਵਿਚਰ ਸਕਦੇ ਕਿ ਹਾਂ ਭਈ ਮੇਰੇ ਤੇ ਇਹ ਮੇਰੀ ਸਰਕਾਰ ਦੇ ਉੱਤੇ ਇਹ ਸਵਾਲ ਉਠਾਏ ਤੇ ਮੈਂ ਉਹ ਕੰਮ ਕਰਕੇ ਫਿਰ ਤੁਹਾਡੀ ਲੋਕਾਂ ਦੀ ਕਚਹਿਰੀ ਵਿੱਚ ਆਇਆ, ਮਜ਼ਾ ਤੇ ਤਾਂ ਸੀ। ਪਰ ਉਹਨਾਂ ਨੇ ਕੀਤਾ ਕੁਝ ਨਹੀਂ, ਕਿਉਂਕਿ ਕਦੇ ਵੀ ਕੋਈ ਮੁੱਖ ਮੰਤਰੀ ਏਡੀ ਛੇਤੀ ਕਰਦਾ ਨਹੀਂ ਹੁੰਦਾ। ਇਹ ਮੁੱਖ ਮੰਤਰੀਆਂ ਦਾ ਇਤਿਹਾਸ ਹੈ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ ਤੇ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਣ ਤੇ ਚਾਹੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਦੇ ਇਹਨਾਂ ਨੇ ਵਿਧਾਇਕਾਂ ਦੀਆਂ ਗੱਲਾਂ ਨੂੰ ਕਦੇ ਗੰਭੀਰਤਾ ਨਾਲ ਕਦੇ ਲਿਆ ਨਹੀਂ ਜਦੋਂ ਇਹ ਕੁਰਸੀ ਤੇ ਹੁੰਦੇ ਆ। ਤੁਸੀਂ ਤਾਂ ਸਵਾਲਾਂ ਦੇ ਜਵਾਬ ਦੀ ਗੱਲ ਕਰ ਰਹੇ ਜੀ ਕਿ ਸਵਾਲਾਂ ਦਾ ਜਵਾਬ ਉਹ ਦੇਣਗੇ ਕਿ ਨਹੀਂ ਦੇਣਗੇ। ਸੁਖਵਿੰਦਰ ਜੀ, ਤੁਹਾਨੂੰ ਯਾਦ ਹੋਣਾ ਕਿ ਜਦੋਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਅੰਮ੍ਰਿਤਸਰ ਛੇਹਰਟਾ ਵਿੱਚ ਕੀਤਾ ਗਿਆ, ਤਾਂ ਉਸ ਵੇਲੇ ਉਸ ਹਲਕੇ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਜਾਂ ਦੂਜੇ ਵਿਧਾਇਕਾਂ ਨੂੰ ਕੈਪਟਨ ਆਪਣੇ ਭਗਵੰਤ ਮਾਨ ਹੋਣਾ ਨੇ ਸੱਦਿਆ ਤੱਕ ਨਹੀਂ ਉਸ ਮੌਕੇ ਤੇ, ਤਾਂ ਸਵਾਲਾਂ ਦੇ ਜਵਾਬ ਕੀ ਦੇਣੇ? ਮੇਰਾ ਨਹੀਂ ਖਿਆਲ, ਚਾਹੀਦਾ ਤਾਂ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਰੋਡ ਸ਼ੋਅ ਜਿਸ ਤਰੀਕੇ ਨਾਲ ਅੱਜ ਅੰਮ੍ਰਿਤਸਰ 'ਚ ਹੋਣਾ ਤੇ ਉਹਨਾਂ ਦੇ ਨਾਲ ਸਾਰੇ ਵਿਧਾਇਕ ਜਿਹੜੇ ਉਹ ਨਜ਼ਰ ਆਉਣ, ਹੋ ਸਕਦਾ ਕਿ ਆਉਣ। ਸਭ ਤੋਂ ਵੱਡਾ ਸਸਪੈਂਸ ਤਾਂ ਫਿਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਤੇ ਬਣਿਆ ਰਹੇਗਾ ਕਿ ਉਹ ਇਸ ਰੋਡ ਸ਼ੋਅ ਦਾ ਹਿੱਸਾ ਬਣਨਗੇ ਜਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਆਪਣੇ ਨਾਲ ਲਿਆਉਣਗੇ। ਮੇਰਾ ਨਹੀਂ ਖਿਆਲ ਕਿ ਮੁੱਖ ਮੰਤਰੀ ਸਾਹਿਬ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਸ ਰੋਡ ਸ਼ੋਅ ਦਾ ਹਿੱਸਾ ਬਣਾ ਕੇ ਖੁਦ ਸਵਾਲਾਂ ਦੇ ਘੇਰੇ 'ਚ ਫਿੱਟ ਹੋ ਜਾਣ। ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਸਵਾਲਾਂ ਦਾ ਜਵਾਬ ਤਾਂ ਸਿੱਧੂ ਸਾਹਿਬ ਬੜੀ ਦੂਰ ਦੀ ਦੇਣ ਦੀ ਗੱਲ ਆ। ਅਜੇ ਤੱਕ ਤੇ ਉਹਨਾਂ ਨੇ ਕਦੇ ਇੱਕ ਬਿਆਨ ਤੱਕ ਨਹੀਂ ਦਿੱਤਾ ਕਿ ਉਸ ਨਸ਼ੇ ਦੇ ਸੰਦਰਭ ਦੇ ਵਿੱਚ ਜਿੱਥੇ ਉਹਨਾਂ ਦੇ ਆਪਣੇ ਹੀ ਵਿਧਾਇਕ ਨੇ ਰਾਜ ਸਭਾ, ਮੌਜੂਦਾ ਰਾਜ ਸਭਾ ਮੈਂਬਰ ਤੇ Bhagwant Maan ਨੂੰ ਘੇਰ ਲਿਆ, ਅੱਜ ਤੱਕ ਤਾਂ ਉਹਦਾ ਬਿਆਨ ਨਹੀਂ ਦਿੱਤਾ। ਲੋਕਾਂ ਦੀ ਕਚਹਿਰੀ ਵਿੱਚ Bhagwant Maan ਨੇ ਕੀ ਜਵਾਬ ਦੇਣੇ, ਇਹ ਤਾਂ ਸਥਿਤੀ 4:30 ਵਜੇ ਪੂਰਨ ਤੌਰ ਤੇ ਸਪਸ਼ਟ ਜਿਹੜੀ ਹੋ ਹੀ ਜਾਵੇਗੀ। ਪਰ ਹਾਂ, ਇਹ ਰੋਡ ਸ਼ੋਅ ਜਿਹੜਾ ਅੱਜ ਅੰਮ੍ਰਿਤਸਰ 'ਚ ਹੋਣਾ, ਇਹ Aam Aadmi Party ਦੇ ਉਮੀਦਵਾਰ ਦੀ ਜਿੱਤ ਜਾਂ ਹਾਰ ਦਾ ਇਤਿਹਾਸ ਜਾਂ ਜੋ ਭਵਿੱਖ ਆ, ਜ਼ਰੂਰ ਅੱਜ ਦਾ ਇਹ ਰੋਡ ਸ਼ੋਅ ਨਿਸ਼ਚਿਤ ਕਰੇਗਾ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਆਉਂਦਿਆਂ ਦਿਨਾਂ 'ਚ ਕਿਹੋ ਜਿਹੇ ਸਥਿਤੀਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ। ਜੀ।
ਉਧਰ ਅਣਖੀ ਸਾਹਿਬ, ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਐਮਐਸਪੀ ਦੇਣ ਤੋਂ ਵੀ ਮੁੱਕਰ ਗਏ ਆ, ਜਿਹੜੇ ਕਹਿੰਦੇ ਸੀਗੇ ਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜਾ ਉਹ ਦੇ ਰਿਹਾ ਐਮਐਸਪੀ ਔਰ ਉੱਥੇ ਜਿਹੜਾ ਉਹ ਬੋਨਸ ਦੇ ਰਿਹਾ ਐਮਐਸਪੀ ਦੇ ਰੂਪ ਦੇ ਵਿੱਚ, ਤੇ ਇੱਥੇ ਕੈਪਟਨ ਅਮਰਿੰਦਰ ਸਿੰਘ ਕਿਉਂ ਨਹੀਂ ਦਿੰਦਾ, ਇੱਥੇ ਵੀ ਦੇ ਸਕਦੇ ਆ, ਦੇਵੇ। ਕਹਿੰਦੇ ਸਾਡੀ ਸਰਕਾਰ ਆਉਣ ਦਿਓ, ਅਸੀਂ ਦੇਵਾਂਗੇ। ਉਹ ਬੀਬੀ ਜਿਹੜੀ ਇੱਕ ਮਹਿਲਾ ਮੰਤਰੀ ਹੈ ਅਨਮੋਲ ਗਗਨ ਮਾਨ, ਉਹ ਵੀ ਕਹਿੰਦੀ ਸੀ ਕਿ 5 ਮਿੰਟ 'ਚ MSP ਜਿਹੜੀ ਆ ਉਹ ਦੇ ਦਿਆਂਗੇ। ਉਹ ਵੀ ਹੁਣ ਬੀਬੀ ਜਿਹੜੀ ਆ ਉਹ ਆਪਦੇ ਬਿਆਨਾਂ ਤੋਂ ਮੁੱਕਰਦੀ ਆ। Bhagwant Maan ਵੀ ਹੁਣ ਸ਼ਰੇਆਮ ਮੁੱਕਰਨ ਲੱਗ ਗਏ, ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂ ਇਹ ਕੰਮ ਵੀ MSP ਮੈਂ ਦਊਂਗਾ, ਤਾਂ MSP ਤਾਂ ਉਹਨਾਂ ਨੇ ਦੇਣੀ ਹੈ। ਤੇ ਕਹਿੰਦੇ ਸੀ ਹੁਣ ਭਲਿਆ ਮਾਨਸਾ ਤੂੰ ਤਾਂ ਬੋਨਸ ਦੀ ਗੱਲ ਕਰਦਾ ਸੀਗਾ ਵੀ ਬੋਨਸ ਹੀ ਦੇ ਦੇ, MSP ਨਹੀਂ ਦੇਣੀ ਬੋਨਸ ਦੇ ਦੇ। ਤੂੰ ਕਹਿੰਦਾ ਸੀ ਜੇ MSP ਨਾ ਦੇਣਗੇ ਤਾਂ ਮੈਂ ਬੋਨਸ ਦੇ ਦੂੰਗਾ, ਤੇ ਫਿਰ ਬੋਨਸ ਦੇ ਦੇ। ਔਰ ਦੂਜੇ ਪਾਸੇ ਕਿ ਜਿੱਥੇ ਇਹ ਮੁੱਕਰ ਗਿਆ ਉੱਥੇ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਇਹਨਾਂ ਦੇ ਉਮੀਦਵਾਰਾਂ ਦਾ। ਖੁੱਡੀਆਂ ਸਾਹਿਬ ਤੋਂ ਸਾਹ ਨਹੀਂ ਆਉਣ ਦਿੰਦੇ ਕਿਸਾਨ, ਉਹ ਕਹਿੰਦੇ ਸਾਡਾ ਮੁਆਵਜ਼ਾ ਨਹੀਂ ਆਇਆ। ਮੁਕੰਮਲ ਤੌਰ ਤੇ ਦਰਜਣਾ ਪਿੰਡਾਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਪਟਿਆਲੇ ਦੇ ਵਿੱਚ ਕਿ ਜਿੱਥੇ ਭਾਜਪਾ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਉੱਥੇ Aam Aadmi Party ਨੂੰ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ। ਭਾਜਪਾ ਦੇ, ਮਾਫ ਕਰਨਾ, Aam Aadmi Party ਦੇ ਮੰਤਰੀ ਬਲਬੀਰ ਸਿੰਘ ਦਾ ਵੀ ਕੱਲ ਜਿਹੜਾ ਘਿਰਾਓ ਹੋਇਆ ਠੇਕਾ ਮੁਲਾਜ਼ਮਾਂ ਦੇ ਵੱਲੋਂ, ਖੁੱਡੀਆਂ ਦਾ ਤਾਂ ਹੁੰਦਾ ਹੀ ਰਹਿੰਦਾ ਕਿਸਾਨਾਂ ਦੇ ਪਿੰਡਾਂ ਦੇ ਵੱਲੋਂ। ਇਹ ਸਾਰੀ ਜੋ ਸਥਿਤੀ ਬਣੀ ਹੈ, ਸਾਰਾ ਸਿਨੈਰੀਓ ਬਣਿਆ ਹੈ, ਇਹ ਹੁਣ ਇਸ ਸਿਨੈਰੀਓ ਦੇ ਵਿੱਚੋਂ Bhagwant Maan ਹੋਣੀ ਨਿਕਲਣਗੇ ਕਿਵੇਂ? ਮੁੱਕਰ ਤਾਂ ਗਏ ਆ, ਤਾਂ ਸਾਫ਼ ਹੀ ਪਤਾ ਲੱਗ ਗਿਆ।
ਆ ਸਥਿਤੀਆਂ ਦਿਨ ਬ ਦਿਨ ਜਿਹੜੀਆਂ ਨੇ Bhagwant Maan ਹੋਣਾਂ ਵਾਸਤੇ ਤੇ Aam Aadmi Party ਦੇ ਉਮੀਦਵਾਰਾਂ ਵਾਸਤੇ ਜਿਹੜੀਆਂ ਨਾ ਮੁਸ਼ਕਲਾਂ ਭਰਪੂਰ ਜਿਹੜੀਆਂ ਵੱਧਦੀਆਂ ਜਾ ਰਹੀਆਂ। ਕੱਲ੍ਹ ਇੱਕ ਟੀਵੀ ਚੈਨਲ ਦੇ ਪ੍ਰੋਗਰਾਮ ਉੱਤੇ ਮੁੱਖ ਮੰਤਰੀ ਸਾਹਿਬ ਲਾਈਵ ਹੁੰਦੇ ਆ ਤੇ ਉੱਥੇ ਇਹ ਗੱਲਾਂ ਐਂਕਰ ਜਦੋਂ ਪੁੱਛਦਾ ਉਹਨਾਂ ਨੂੰ ਕਿਸਾਨਾਂ ਦੇ MSP ਦੇ ਸੰਬੰਧੀ, ਤਾਂ ਉੱਥੇ Bhagwant Maan ਹੋਣੀ ਸਾਫ਼ ਮੁੱਕਰ ਜਾਂਦੇ, ਕਹਿੰਦੇ ਜੀ MSP ਤਾਂ ਮੈਂ ਦੇ ਨਹੀਂ ਸਕਦਾ, ਸਰਕਾਰ ਦੇ ਨਹੀਂ ਸਕਦੀ, ਇਹ ਤਾਂ ਕੇਂਦਰ ਸਰਕਾਰ ਦਾ ਮੁੱਦਾ ਹੈਗਾ, ਕੇਂਦਰ ਸਰਕਾਰ ਦੇ ਸਕਦੀ ਆ, ਮੈਂ ਤਾਂ ਨਹੀਂ ਦੇ ਸਕਦਾ ਤੇ ਨਾ ਹੀ ਇਹਦੇ ਸੰਬੰਧੀ ਮੈਂ ਕੋਈ ਗਰੰਟੀ ਜਿਹੜੀ ਆ ਉਹ ਦੇ ਸਕਦਾ। ਇਹ ਉਹੀ Bhagwant Maan ਹੋਣੀ ਆ ਜਦੋਂ ਇਹ ਬਤੌਰ ਲੋਕ ਸਭਾ ਮੈਂਬਰ ਸੀ, ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸਨ, ਤਾਂ ਉਦੋਂ ਇਹ ਕਹਿੰਦੇ ਹੁੰਦੇ ਸਨ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਹਾਂ ਭਾਈ ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਦੇ ਮੁੱਖ ਮੰਤਰੀ ਕਿਉਂ ਨਹੀਂ MSP ਦੇ ਸਕਦੇ, 23 ਫਸਲਾਂ ਤੇ ਦੇਣ, ਜੇ ਨਹੀਂ ਦੇਣ ਤੇ ਸਾਈਟ ਤੇ ਲਾਂਭੇ ਹੋ ਜਾਣ, ਕੁਰਸੀ ਛੱਡ ਦੇਣ, ਅਸੀਂ ਫਿਰ ਤੁਹਾਨੂੰ ਦੇ ਕੇ ਦੱਸਦੇ ਹਾਂ। ਚਲੋ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਤਾਂ ਕੁਰਸੀ ਛੱਡੀ ਨਹੀਂ, ਪਰ ਪੰਜਾਬ ਦੇ ਲੋਕਾਂ ਨੇ ਉਹਨਾਂ ਕੋਲ ਕੁਰਸੀ ਛਡਾ ਲਈ ਤੇ ਉਹ ਕੁਰਸੀ ਜਿਹੜੀ ਹੈ Bhagwant Maan ਉਹਨਾਂ ਨੂੰ ਦੇ ਦਿੱਤੀ ਤੇ ਉਹਦੇ ਉੱਤੇ ਬਿਰਾਜਮਾਨ ਹੋ ਗਏ। ਹੁਣ ਜਦੋਂ ਤੁਸੀਂ ਉਸ ਕੁਰਸੀ ਤੇ ਬਿਰਾਜਮਾਨ ਹੋ ਗਏ ਜੀ, ਤੇ ਫਿਰ ਆਪਣੇ ਦਿੱਤੇ ਉਸ ਬਿਆਨ ਨੂੰ ਕਿਵੇਂ ਭੁੱਲ ਗਏ? ਹੁਣ ਤੁਸੀਂ ਪੂਰਨ ਤੌਰ ਤੇ ਕਿਵੇਂ ਅਸਮਰੱਥਾ ਜ਼ਾਹਰ ਕਰ ਰਹੇ ਜੀ ਕਿ ਹਾਂ ਭਾਈ ਅਸੀਂ ਨਹੀਂ ਦੇ ਸਕਦੇ, ਅਸੀਂ ਤਾਂ ਇਹ ਕੇਂਦਰ ਦਾ ਕੰਮ ਆ। ਬਾਈ ਦਾ ਵੇ ਹੁਣ ਸੋਚਣ ਵਾਲੀ ਗੱਲ ਹੈ ਕਿ Bhagwant Maan ਹੋਣਾਂ ਦੀ ਸੋਚ ਤੇ ਤਰਸ ਆਉਂਦਾ ਕਿ ਉਸ ਵਕਤ ਉਹਨਾਂ ਨੂੰ ਅਸਲੀ ਸਥਿਤੀਆਂ ਦਾ ਨਹੀਂ ਸੀ ਪਤਾ ਜਦੋਂ ਉਹ ਦੂਸਰੀ ਵਾਰ ਲੋਕ ਸਭਾ ਦੇ ਮੈਂਬਰ ਬਣ ਕੇ ਗਏ ਆ, ਤੇ ਜਾਂ ਹੁਣ ਉਹਨਾਂ ਨੂੰ ਉਹ ਚੇਤਾ ਭੁੱਲ ਗਿਆ ਕਿ ਉਹਨਾਂ ਦੀ ਸਮਝ ਤੋਂ ਗੱਲਾਂ ਬਾਹਰ ਹੋ ਗਈਆਂ, ਜਾਂ ਸੰਵਿਧਾਨ ਦੀ ਕਿਹੜੀ ਕਿਹੜੀਆਂ ਸ਼ਕਤੀਆਂ ਸੀ ਕਿ ਹਾਂ ਵੀ ਮੁੱਖ ਮੰਤਰੀ ਦੀਆਂ ਸ਼ਕਤੀਆਂ ਕਿਹੜੀਆਂ ਹੁੰਦੀਆਂ ਨੇ ਤੇ ਲੋਕ ਸਭਾ ਦੇ ਮੈਂਬਰ ਦੀਆਂ ਸ਼ਕਤੀਆਂ ਕਿਹੜੀਆਂ ਹੁੰਦੀਆਂ ਨੇ। ਸ਼ਾਇਦ ਇਹ ਗੱਲਾਂ ਦਾ ਉਹਨਾਂ ਨੂੰ ਉਦੋਂ ਨਹੀਂ ਪਤਾ ਜਾਂ ਹੁਣ ਨਹੀਂ ਸੀ ਪਤਾ, ਤਾਂ ਜਾਂ ਫਿਰ ਉਦੋਂ ਵੈਸੇ ਲੋਰ ਦੇ ਵਿੱਚ ਕਈ ਵਾਰੀ ਬੰਦਾ ਕਹਿ ਦਿੰਦਾ ਇਹੋ ਜਿਹੇ ਸਟੇਟਮੈਂਟਾਂ ਜਾਰੀ ਕਰਦੇ ਰਹੇ ਨੇ। ਪਰ ਹੁਣ ਉਹ ਮੁੱਖ ਮੰਤਰੀ ਦੇ ਕੁਰਸੀ ਦੇ ਉੱਤੇ ਬਿਰਾਜਮਾਨ ਆ ਤੇ ਮੁੱਖ ਮੰਤਰੀ ਵੱਲੋਂ ਦਿੱਤਾ ਗਿਆ ਬਿਆਨ ਚਾਹੇ ਕਿਸੇ ਵੀ ਪਲੇਟਫਾਰਮ ਤੇ ਹੋਵੇ ਉਹ ਕੁਝ ਅਰਥ ਰੱਖਦਾ। ਤੇ ਫਿਰ ਉਸ ਵਕਤ ਜਿਸ ਤਰੀਕੇ ਨਾਲ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਥਿਤੀ ਨੂੰ ਹਾਸੋਹੀਣਾ ਕਰਾਰ ਦਿੱਤਾ, ਫਿਰ ਆਪ ਵੀ ਅੱਜ ਫਿਰ ਉਸੇ ਤਰੀਕੇ ਦੀ ਆਪਣੀ ਸਥਿਤੀ ਨੂੰ ਇਹਨਾਂ ਨੇ ਹਾਸੋਹੀਣਾ ਕਰਾਰ ਜਿਹੜਾ ਦੇਤਾ ਜਦੋਂ ਤੁਸੀਂ ਮੁੱਕਰ ਗਏ ਜੇ ਕਿ ਹਾਂ ਭਈ MSP ਮੈਂ ਦੇ ਨਹੀਂ ਸਕਦਾ। ਬਾਕੀ ਤੁਸੀਂ ਬੀਬੀ ਦੀ ਗੱਲ ਕੀਤੀ, ਅਨਮੋਲ ਗਗਨ ਮਾਨ ਦੀ, ਉਹਨਾਂ ਨੇ ਵੀ ਇਹ ਗੱਲਾਂ ਬੜੀਆਂ ਮੁੱਖ ਰੂਪ 'ਚ ਕਹੀਆਂ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, 5 ਮਿੰਟਾਂ 'ਚ ਦੇ ਦਾਂਗੇ। ਹੁਣ ਤਾਂ 2.25 ਸਾਲ ਬੀਤ ਚੱਲੇ ਆ। ਔਰ ਵੱਡੀ ਗੱਲ, ਬੀਬੀ ਜੀ ਗਏ ਵੀ ਇੱਕ ਦਿਨ ਕਿਸੇ ਇਲਾਕੇ 'ਚ, ਉੱਥੇ ਫਿਰ ਕਿਸਾਨਾਂ ਨੇ ਘੇਰ ਲਿਆ ਕਿ ਬੀਬੀ ਜੀ ਦੱਸੋ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ 5 ਮਿੰਟਾਂ 'ਚ ਦੇ ਦੇਵਾਂਗੇ, ਤਾਂ ਹੁਣ ਤਾਂ ਤੁਸੀਂ ਬਿਲਕੁਲ ਹੱਥ ਖੜੇ ਕਰ ਦਿੱਤੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਕਿਸਾਨਾਂ ਨੇ ਵੀ ਸਖਤ ਰੁਖ ਅਪਣਾ ਲਿਆ। ਹੁਣ ਇਹ ਸਭ ਕਾਸੇ ਦੇ ਨਾਲ ਬੇਸ਼ੱਕ ਬੀਤੇ ਦੌਰ 'ਚ ਜਿਹੜਾ ਕਿਸਾਨੀ ਸੰਘਰਸ਼ ਸ਼ੁਰੂ ਹੋਇਆ, ਇੱਕ ਪੁਲ ਬਣਨ ਦਾ ਕੰਮ ਕੀਤਾ Bhagwant Maan ਨੇ ਕਿ ਹਾਂ ਵੀ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ ਇੱਕ ਪੁਲ ਬਣ ਕੇ ਮੈਂ ਕੰਮ ਕਰਾਂ ਤੇ ਇਸ ਦਾ ਸਿਆਸੀ ਲਾਹਾ ਲੈ ਸਕਾਂ। ਪਰ ਆਹ ਜਿਹੜੀ ਉਹਨਾਂ ਨੇ ਇੰਟਰਵਿਊ ਦਿੱਤੀ ਆ ਤੇ ਜਿਹੜੀ ਇਹਨਾਂ ਸਟੇਟਮੈਂਟ ਦਿੱਤੀ ਆ, ਇਸ ਦਾ ਨਤੀਜਾ ਹੁਣ ਤੁਸੀਂ ਵੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਇਸ ਸੰਦਰਭ 'ਚ ਦਿੰਦੀਆਂ ਨੇ ਕਿ ਉਸ ਵਕਤ ਤੁਹਾਡਾ ਰੁਖ ਕੀ ਸੀ ਤੇ ਅੱਜ ਰੁਖ ਕੀ ਹੈ, ਇਹ ਤਾਂ ਹੁਣ ਪਤਾ ਲੱਗਣਾ ਹੀ ਹੈ। ਹੁਣ ਦੂਜੇ ਪਾਸੇ ਜਿਸ ਤਰੀਕੇ ਨਾਲ ਡਾਕਟਰ ਬਲਬੀਰ ਸਿੰਘ ਦਾ ਠੇਕਾ ਮੁਲਾਜ਼ਮ ਯੂਨੀਅਨ ਨੇ ਜਿਹੜਾ ਘਿਰਾਓ ਕੀਤਾ ਔਰ ਕਿਹਾ ਕਿ ਹਾਂ ਵੀ ਤੁਸੀਂ ਪਹਿਲਾਂ ਇਹ ਗੱਲ ਕਹਿੰਦੇ ਸੀ ਕਿ ਅਸੀਂ ਠੇਕੇ ਦੇ ਆਧਾਰ ਤੇ ਕੋਈ ਭਰਤੀ ਨਹੀਂ ਕਰਨੀ, ਸਾਰੇ ਬੰਦੇ ਪੱਕੇ ਕਰ ਦੇਣੇ ਆ, ਉਹ ਵਿਚਾਰੇ ਉਸੇ ਤਰੀਕੇ ਨਾਲ ਡਾਂਗਾਂ ਖਾਣ ਡਏ ਆ। ਹੁਣ ਇੱਕ ਵੱਡਾ ਜਿਹੜੀ ਇੱਕ ਸਥਿਤੀ ਸਾਹਮਣੇ ਜਿਹੜੀ ਆਈ ਆ, ਉਹ Aam Aadmi Party ਵਾਸਤੇ ਵੀ ਬੜੀ ਚਿੰਤਾਜਨਕ ਆ ਤੇ ਦੂਜੇ ਪਾਸੇ ਭਾਜਪਾ ਵਾਸਤੇ। ਚਲੋ ਭਾਜਪਾ ਤੇ ਤਾਂ ਗੱਲ ਆਪਾਂ ਬਾਅਦ ਕਰਦੇ ਹਾਂ। ਹੁਣ ਪਟਿਆਲੇ ਜ਼ਿਲ੍ਹੇ ਦੇ 24 ਪਿੰਡ ਨੇ ਜਿਨ੍ਹਾਂ ਦੀ 300 ਏਕੜ ਪੈਲੀ ਜਿਹੜੀ ਆ ਉਹ ਨੈਸ਼ਨਲ ਹਾਈਵੇ ਅਥਾਰਟੀ ਨੇ ਆਪਣੇ ਨਾਮ ਜਿਹੜੀ ਕਰ ਲਈ, ਉੱਥੋਂ ਰਾਸ਼ਟਰੀ ਕੌਮੀ ਰਾਜਮਾਰਗ ਜਿਹੜਾ ਨਿਕਲਣਾ ਹੈਗਾ। 2021 ਤੋਂ ਉਹ ਪੈਲੀ ਜਿਹੜੀ ਆ 24 ਪਿੰਡਾਂ ਦੀ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਮ ਤੇ ਬੋਲੀ ਗਈ। ਵੈਸੇ ਕੀਮਤ ਉਹਦੀ 10 ਕਰੋੜ ਰੁਪਈਆ ਇੱਕ ਕਿੱਲੇ ਦੀ ਜਿਹੜੀ ਜਿਸ ਤਰ੍ਹਾਂ ਕਿਸਾਨ ਕਹਿੰਦੇ ਆ, ਪਰ ਸਰਕਾਰ ਨੇ ਉਹਨਾਂ ਨੂੰ 30 ਲੱਖ ਰੁਪਈਆ ਪ੍ਰਤੀ ਕਿੱਲੇ ਦੇਣ ਦੀ ਗੱਲ ਕੀਤੀ ਹੈ। 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਅਜੇ ਤੱਕ ਕਿਸਾਨਾਂ ਨੂੰ ਉਹ ਮੁਆਵਜ਼ਾ ਮਿਲਿਆ ਹੀ ਨਹੀਂ ਜਿਸ ਆਧਾਰ ਤੇ ਉਹ ਜ਼ਮੀਨ ਜਿਹੜੀ ਲੈ ਲਈ। ਤੇ ਸੁਣੋ ਅਗਲੀ ਗੱਲ ਜਿਹੜੀ ਹੈਰਾਨੀਜਨਕ ਹੈ, ਉਹ ਵਿਚਾਰੇ ਕਿਸਾਨ ਯੂਨੀਅਨ ਜਿਹੜੇ ਆਗੂ ਨੇ ਉਹ ਡਾਕਟਰ ਬਲਬੀਰ ਸਿੰਘ ਕੋਲ ਗਏ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਨੂੰ ਕਹਿੰਦੇ ਕਿ ਭਲੇ ਮਾਨਸੋ ਆਹ ਜ਼ਮੀਨ ਜਿਹੜੀ ਅਕਵਾਇਰ ਸਾਡੀ ਕਰ ਲਈ ਆ, ਸੈਂਟਰ ਨੇ ਕਰ ਲਈ ਆ, ਤੇ ਇਹਦੇ ਸਾਨੂੰ ਪੈਸੇ ਦਵਾਓ। ਤੇ ਕਹਿੰਦੇ ਨੇ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਪੈਸੇ ਕਾਹਦੇ ਦਵਾਉਣੇ, ਜ਼ਮੀਨ ਤਾਂ ਜੇ ਤੁਹਾਡੇ ਕੋਲ ਹੀ ਆ, ਬੇਸ਼ੱਕ ਨਾਮ ਜਿਹੜਾ ਉਹ ਹਾਈਵੇ ਅਥਾਰਟੀ ਦੇ ਨਾਮ ਤੇ ਆ, ਪਰ ਜ਼ਮੀਨ ਤੇ ਕਾਬਜ਼ ਤੇ ਤੁਸੀਂ ਜੇ। ਹੁਣ ਬੰਦਾ ਡਾਕਟਰ ਬਲਬੀਰ ਸਿੰਘ ਨੂੰ ਪੁੱਛੇ ਕਿ ਜਦੋਂ ਜ਼ਮੀਨ ਕਾਗਜ਼ਾਂ ਦੇ ਵਿੱਚ ਹੋ ਹੀ ਸਰਕਾਰੀ ਗਈ ਤਾਂ ਫਿਰ ਉਹਨਾਂ ਕਿਸਾਨ ਵਿਚਾਰਿਆਂ ਨੇ ਕਾਹਦੀ ਉਹਨਾਂ ਦੀ ਮਾਲਕੀ, ਕਾਹਦਾ ਉਹਨਾਂ ਦਾ ਕਬਜ਼ਾ? ਸਰਕਾਰ ਤਾਂ ਜਦੋਂ ਚਾਹੇ ਮਰਜ਼ੀ ਕਬਜ਼ਾ ਉਹਨਾਂ ਦਾ ਖੋਹ ਸਕਦੀ ਆ। ਉਹਨਾਂ ਨੂੰ ਇਹ ਗੱਲ ਕਹਿਣ ਦੀ ਬਜਾਏ ਕਿ ਹਾਂ ਫਿਰ ਤੁਹਾਡੇ ਅਸੀਂ ਪੈਸੇ ਦਾ ਇੰਤਜ਼ਾਮ ਕਰਦੇ ਆ, ਉਲਟਾ ਬਲਬੀਰ ਸਿੰਘ ਨੇ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਤਾ। ਤਾਂ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆਗੂ ਤਾਂ ਨਾਰਾਜ਼ ਹੋਏ ਹੀ ਹੋਏ। ਈਵਨ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਦੋਂ ਕਿਸਾਨ ਆਗੂਆਂ ਜਿਹੜੇ ਇਹਨਾਂ ਕਿਸਾਨਾਂ ਨੂੰ ਜਦੋਂ ਨਾ ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕੀਤੀ, ਨਾ ਹੀ ਦਿੱਤਾ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਦਾ ਰੁਖ ਕੀਤਾ, ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਕਿ 60 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ। ਪਰ ਕਹਿੰਦੇ 84 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਇਹਦੇ ਪ੍ਰਤੀ ਕੋਈ ਵੀ ਹੰਗਾਰਾ ਜਿਹੜਾ ਉਹ ਨਹੀਂ ਭਰਿਆ। ਤੇ ਫਿਰ ਕਹਿੰਦੇ ਉਹ ਜਾਣ ਕਿੱਥੇ? ਤੇ ਫਿਰ ਉਹਨਾਂ ਕਿਸਾਨ ਆਗੂਆਂ ਨੇ, ਕਿਸਾਨ ਨੇਤਾਵਾਂ ਨੇ, ਉਸ 24 ਪਿੰਡਾਂ ਦੇ ਕਿਸਾਨ ਨੇਤਾਵਾਂ ਨੇ ਇਹ ਸ਼ਰੇਆਮ ਇੰਨੀ ਗੱਲ ਕਹਿ ਦਿੱਤੀ ਹੈ ਕਿ ਹਾਂ ਭਈ ਚੋਣਾਂ ਦੌਰਾਨ ਨਾ Aam Aadmi Party ਦਾ ਤੇ ਨਾ ਭਾਜਪਾ ਦਾ ਕੋਈ ਨੇਤਾ ਸਾਡੇ ਪਿੰਡਾਂ 'ਚ ਵੜੇ ਵੋਟ ਮੰਗਣ ਆਵੇ, ਜੇ ਆਇਆ ਤੇ ਫਿਰ ਅਸੀਂ ਜੋ ਹਾਲ ਉਸ ਦਾ ਕਰਨਗੇ ਉਹ ਜ਼ਿੰਮੇਵਾਰ ਹੋਣਗੇ, ਅਸੀਂ ਜ਼ਬਰਦਸਤ ਉਸ ਦਾ ਵਿਰੋਧ ਜਿਹੜਾ ਕਰਦਾ। ਹੁਣ ਇਹ ਸਭ ਕਾਸੇ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਆ Bhagwant Maan ਨਹੀਂ ਕਹਿੰਦੇ ਕਿ ਮੈਂ ਪੰਜਾਬ ਦੇ ਜਿਹੜੇ 3 ਕਰੋੜ ਲੋਕ ਨੇ ਉਹਨਾਂ ਦਾ ਮੈਂ ਮੁਖੀ ਹਾਂ, ਉਹਨਾਂ ਦਾ ਮੈਂ ਕਸਟੋਡੀਅਨ ਹਾਂ। ਤੇ ਜੇ ਫਿਰ ਤੁਸੀਂ ਕਸਟੋਡੀਅਨ ਜੇ ਇੱਥੇ ਤਾਂ ਕੋਈ ਤੁਹਾਡੀ ਗਰੰਟੀ ਨਹੀਂ ਹੈਗੀ ਜਿਹੜੀ ਗਰੰਟੀ ਦਿੱਤੀ ਹੈ, ਇਹ ਤਾਂ ਕੇਂਦਰ ਦਾ ਸੰਬੰਧ ਹੈ, ਕੇਂਦਰ ਨੇ ਜ਼ਮੀਨ ਲਈ ਤੁਸੀਂ ਪੈਸੇ ਦਵਾਓ। ਤੇ ਜੇਕਰ ਮੁੱਖ ਮੰਤਰੀ ਦਾ ਇੱਕ ਮੰਤਰੀ ਇਹ ਗੱਲ ਕਹਿ ਦਿੰਦਾ, ਹਾਸੋਹੀਣਾ ਬਿਆਨ ਦੇ ਦਿੰਦਾ, ਤਾਂ ਫਿਰ ਸਰਕਾਰ ਦੀ ਨੀਅਤ ਤੇ ਸਰਕਾਰ ਦੀ ਨੀਤੀ ਜਿਹੜੀ ਆ ਪੂਰਨ ਤੌਰ ਤੇ ਸਪਸ਼ਟ ਹੋ ਜਾਂਦੀ ਹੈ ਕਿ ਇਹ ਕੇਵਲ ਤੇ ਕੇਵਲ ਆਪਣਾ ਕਾਰਜਕਾਲ ਪੂਰਾ ਕਰਨ ਦੇ ਮੂਡ 'ਚ ਢੱਠੇ ਖੂਹ 'ਚ ਪੈਣ ਲੋਕ, ਢੱਠੇ ਖੂਹ 'ਚ ਪੈਣ ਆਮ ਲੋਕ, ਸਾਡਾ ਤਾਂ ਕੰਮ ਜਿਹੜਾ ਚੱਲਦਾ ਰਹੇ। ਪਰ ਜਿਸ ਤਰੀਕੇ ਨਾਲ ਹੁਣ ਲੋਕਾਂ ਨੇ ਐਲਾਨ ਕਰ ਦਿੱਤਾ, ਕਿਸਾਨਾਂ ਨੇ, ਆਮ ਸਧਾਰਨ ਲੋਕ ਨੇ ਐਲਾਨ ਕਰ ਦਿੱਤਾ, ਉਹ ਤਾਂ ਫਿਰ ਜ਼ਰੂਰੀ ਆ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ 13-0 ਦਾ ਜਿਹੜਾ ਸੁਪਨਾ ਆ ਉਹ ਸ਼ਾਇਦ 0-13 ਚ ਨਾ ਬਦਲ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਥਾਂ ਥਾਂ ਤੇ ਘਿਰਾਓ ਜਿਹੜਾ ਹੋਣਾ ਸ਼ੁਰੂ ਹੋ ਗਿਆ। ਇਹੋ ਹੀ ਹਾਲ ਭਾਜਪਾ ਦਾ ਹੈ। ਭਾਜਪਾ ਦੇ ਜਿਹੜੀ ਹੁਣ ਜਿਸ ਤਰੀਕੇ ਨਾਲ ਖਾਸ ਤੌਰ ਤੇ ਹੰਸਰਾਜ ਹੰਸ ਹੁਣੀ ਜਿਹੜੇ ਉਹ ਹਰ ਥਾਂ ਤੇ ਟਾਰਗੇਟ ਬਣਦੇ, ਉਹ ਮੈਂ ਪੜ੍ਹਨ ਡਿਆ ਸੀ ਕਿਤੇ, ਉਹ ਕਹਿੰਦੇ ਭਾਈ ਸਾਹਿਬ ਮੈਂ ਹੰਸਰਾਜ ਹੰਸਰਾਜ ਕਿੱਥੇ ਰਹਿ ਗਿਆ, ਮੈਂ ਮਿੰਨਤ ਰਾਜ ਮਿੰਨਤ ਬਣ ਗਿਆ, ਹਰ ਥਾਂ ਤੇ ਮਿੰਨਤਾਂ ਕਰਦਾ, ਰਾਤ ਨੂੰ ਸੁੱਤੇ ਪਿਆ ਵੀ ਮੇਰੇ ਹੱਥ ਜੁੜੇ ਹੁੰਦੇ ਆ, ਹੰਸ ਮੈਨੂੰ ਲੋਕਾਂ ਨੇ ਰਹਿਣ ਕਿੱਥੇ ਦਿੱਤਾ। ਇਹੋ ਜਿਹੀਆਂ ਸਥਿਤੀਆਂ ਜੇਕਰ ਇੱਕ MP, ਮੌਜੂਦਾ MP ਤੇ ਦੁਬਾਰਾ ਉਮੀਦਵਾਰ ਬੋਲਦਾ ਪਿਆ, ਤਾਂ ਭਾਵ ਸਾਫ਼ ਆ ਕਿ ਭਾਜਪਾ ਨੂੰ ਵੀ ਆਪਣੇ ਹਾਲ ਦਾ ਪੰਜਾਬ ਵਿੱਚ ਪਤਾ ਤੇ ਦੂਜੇ ਪਾਸੇ Aam Aadmi Party ਨੂੰ ਵੀ ਅਹਿਸਾਸ ਜਿਹੜਾ ਜ਼ਰੂਰ ਹੁੰਦਾ ਜਾ ਰਿਹਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਦਾ ਕੀ ਹਾਲ ਹੋਣ ਵਾਲਾ। ਅਜੇ 24 ਪਿੰਡਾਂ ਪਟਿਆਲੇ ਖੇਤਰ ਦੇ 24 ਪਿੰਡਾਂ ਦਾ ਐਲਾਨ ਹੋਇਆ, ਅਜੇ ਬਾਕੀ ਵੱਖ-ਵੱਖ ਖੇਤਰਾਂ ਦੇ ਵਿੱਚ ਜਿਸ ਤਰੀਕੇ ਨਾਲ ਖੁੱਡੀਏ ਦਾ ਹੋ ਰਿਹਾ ਘਿਰਾਓ ਜਾਂ ਹੋਰ ਘਿਰਾਓ, ਪੰਜਾਬ ਦੇ ਵਿੱਚ ਸ਼ਾਇਦ ਫਿਰ ਆਉਂਦਿਆਂ ਦਿਨਾਂ ਦੇ ਵਿੱਚ Aam Aadmi Party ਦੇ ਉਮੀਦਵਾਰਾਂ ਨੂੰ ਵੀ ਭਾਰੀ ਵਿਰੋਧ ਦਾ ਜਿਹੜਾ ਸਾਹਮਣਾ ਸੁਖਵਿੰਦਰ ਜੀ ਕਰਨਾ ਪੈ ਸਕਦਾ ਆ। ਹੁਣ ਇਹ ਵੇਖਣਾ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਤਾਂ ਇਹ ਕਹਿਤਾ ਕਿ ਮੈਂ ਇਹੋ ਜਿਹੀ ਗਰੰਟੀ ਕੋਈ ਨਹੀਂ ਦਿੱਤੀ, ਤੇ ਦੂਜੇ ਪਾਸੇ ਜਦੋਂ ਓਲਡ ਪੈਨਸ਼ਨ ਸਕੀਮ ਦੇ ਸੰਬੰਧ 'ਚ ਗੱਲ ਕੀਤੀ, ਉਸ ਐਂਕਰ ਨੇ ਪੁੱਛਿਆ ਤੇ ਮਹਿਲਾ ਨੂੰ ਪੈਸੇ ਦੇਣ ਦੀ ਗੱਲ ਕੀਤੀ, ਤਾਂ ਮੁੱਖ ਮੰਤਰੀ ਸਾਹਿਬ ਦਾ ਇਹ ਜਵਾਬ ਸੀ, ਹਾਂ ਹਾਂ ਦਵਾਂਗੇ ਜ਼ਰੂਰ, ਇਹਦੇ ਉੱਤੇ ਵਿਚਾਰ ਚਰਚਾ ਜਿਹੜੀ ਚੱਲ ਰਹੀ ਆ। ਭਾਵ ਇਹ ਵੀ ਮਸਲਾ ਠੰਡੇ ਬਸਤੇ 'ਚ ਪਾਤਾ। ਠੀਕ ਆ, ਮੁੱਖ ਮੰਤਰੀ ਸਾਹਿਬ ਪਾਰਟੀ ਦੇ ਉਹ ਹੁਕਮ ਆਗੂ ਨੇ, ਪੰਜਾਬ ਦੇ ਹੁਕਮਰਾਨ ਨੇ, ਇੱਕ ਵਾਰੀ ਤਾਂ ਉਹਨਾਂ ਨੇ ਫੈਸਲਾ ਦੇ ਦਿੱਤਾ, ਪਰ ਹੁਣ ਲੋਕਾਂ ਦਾ ਫੈਸਲਾ ਉਹਨਾਂ ਨੂੰ ਚਾਰ ਜ਼ਰੂਰ ਜ਼ਰੂਰ ਮਿਲ ਜਾਊਗਾ, ਜਿਨ੍ਹਾਂ ਲੋਕਾਂ ਨਾਲ ਉਹਨਾਂ ਨੇ ਕਈ ਤਰ੍ਹਾਂ ਦੇ ਵਾਅਦੇ ਜਿਹੜੇ ਉਹ ਕੀਤੇ ਸਨ। ਜੀ
ਬਿਲਕੁਲ। ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।